ਕਿਸਾਨ ਅੰਦੋਲਨ ਦੀ ਗੱਲ ਕਰਦੇ, ਕਿਸਾਨ ਅੰਦੋਲਨ ਤੇ ਹੱਕਾਂ ਦੇ ਲਈ ਬੈਠੇ ਆ, ਮੈਂ ਮੰਨਦਾ, ਮੈਂ ਉਹਨਾਂ ਦੇ ਨਾਲ ਆ, ਉਹਨਾਂ ਸਮਰਥਨ ਦੇ ਵਿੱਚ ਆ। ਤੇ ਉੱਥੇ ਦੀਪ ਸਿੱਧੂ ਦਾ ਕੀ ਕੰਮ, ਉੱਥੇ ਅੱਤਵਾਦੀ ਭਿੰਡਰਾਂ ਦਾ ਕੀ ਕੰਮ ਆ? ਇਹ ਵੀ ਤਾਂ ਜਵਾਬ ਦਿਓ ਨਾ।
ਨਹੀਂ, ਤੁਹਾਡੇ ਵਾਸਤੇ ਦੇਖੋ, ਅੱਤਵਾਦੀ ਤੁਹਾਡੇ ਵਾਸਤੇ ਹੋ ਸਕਦਾ, ਭਿੰਡਰਾਂ ਵਾਲਾ ਕਈਆਂ ਵਾਸਤੇ ਨਹੀਂ ਹੈਗਾ, ਕਈਆਂ ਵਾਸਤੇ ਨਹੀਂ ਹੈ।
ਹਾਂ, ਫਿਰ ਮੈਂ ਹੈਗਾ ਹੀ ਆ, ਹੈਗਾ ਅੱਤਵਾਦੀ ਆ। ਤੇ ਮੈਨੂੰ ਇਹ ਦੱਸੋ, ਚਲੋ ਤੇ ਦੱਸੋ ਦੀਪ ਸਿੱਧੂ ਨੇ ਕੀ ਕੀਤਾ?
ਤਾਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਹੇ ਹਾਂ, ਉਹੀ ਤਾਂ ਗੱਲ ਕਹਿ ਰਹੇ ਹਾਂ ਨਾ, ਅਸੀਂ ਵੀ ਉਹੀ ਗੱਲ ਹੀ ਕਹਿ ਰਹੇ ਹਾਂ।
ਦੇਖੋ ਜੀ, ਭਾਵਨਾਵਾਂ ਹਰੇਕ, ਅੱਛਾ, ਕਈਆਂ ਦੀ ਭਾਵਨਾਵਾਂ ਨੇ ਉੱਥੇ ਦੇਖੋ ਤੁਹਾਨੂੰ ਜ਼ਿਆਦਾ।
ਤੇ ਦੀਪ ਸਿੱਧੂ ਨੇ ਮੈਨੂੰ ਗੱਲ, ਪਹਿਲਾਂ ਮੈਨੂੰ ਗੱਲ, ਜਦੋਂ ਦਾ ਜਿੰਦਾ ਸੀਗਾ, ਜਦੋਂ ਲਾਲ ਕਿਲੇ ਦੇ ਉੱਤੇ ਜਾ ਕੇ ਝੰਡਾ ਲਹਿਰਾਇਆ, ਉਦੋਂ ਬਣ ਗਿਆ ਆਰਐਸਐਸ ਦਾ ਏਜੰਟ। ਜਦੋਂ ਮਰ ਗਿਆ ਉਦੋਂ ਇਹਨਾਂ ਦਾ ਸ਼ਹੀਦੀ ਯੋਧਾ ਹੋ ਗਿਆ। ਕਾਹਦੇ ਲਈ ਹੋ ਗਿਆ?
ਨਹੀਂ, ਤੁਸੀਂ ਏਸੀ ਨੂੰ ਕਹਿੰਦੇ ਹੋ ਵੀ ਉੱਥੇ ਭਿੰਡਰਾਂਵਾਲੇ ਦੀ ਫੋਟੋ ਲਾਈ ਹੈ, ਦੀਪ ਸਿੱਧੂ ਲਾਈ ਹੈ, ਉੱਥੇ ਹਿੰਦੂ ਪਰਿਵਾਰ ਸੇਵਾ ਕਰਦੇ ਨੂੰ ਦੇਖਦੀ ਆ।
ਬਿਲਕੁਲ ਬਿਲਕੁਲ,
ਵੀਰੇ ਜੀ, ਕਤਲੇਆਮ ਪਿਛਲੇ 5-4 ਦਿਨ ਤੋਂ ਹੋਏ ਨੇ, ਭਾਵੇਂ ਉਹ AamAadmiParty ਦੇ ਆਗੂ ਦਾ ਕਤਲੇਆਮ ਹੋਇਆ ਹੋਵੇ, ਸਵਾਲ ਪੂਰਾ ਹੋਣ ਦਿਓ, ਭਾਵੇਂ ਮਹੀਨਾ ਪਹਿਲਾਂ ਇੱਕ ਸਮਾਜ ਸੇਵੀ ਦਾ ਕਤਲੇਆਮ ਹੋਇਆ ਹੋਵੇ, ਭਾਵੇਂ 5 ਦਿਨ ਪਹਿਲਾਂ ਸਾਬਕਾ ਮੁੱਖ ਮੰਤਰੀ CharanjitChanni ਹੋਰਾਂ ਨੂੰ ਧਮਕੀ ਆਈ ਹੋਵੇ, ਉਹ ਸਾਰੀ ਚੀਜ਼ਾਂ ਕਿੱਥੇ ਨੇ ਜੇ ਗੈਂਗਸਟਰ?
ਦੇਖੋ ਕਿੱਡੀ, ਬਿਲਕੁਲ ਬਿਲਕੁਲ
ਇਹੀ ਸਰਕਾਰ ਹੋਏਗੀ ਤੁਹਾਡੇ ਮੂਹਰੇ ਨਾ ਐਨਕਾਊਂਟਰ ਹੋਇਆ ਤੁਹਾਡੇ ਚੈਨਲ ਦੇ ਮਾਧਿਅਮ ਤੇ ਮੈਨੂੰ ਸਹੀ ਤੁਸੀਂ ਇੱਕ ਮਿੰਟ ਸੁਣ ਤਾਂ ਐਨਕਾਊਂਟਰ ਦਾ ਕਿਉਂ?
ਨਹੀਂ, ਐਨਕਾਊਂਟਰ ਦਾ ਨਾਮ ਕਿਉਂ ਲੈਂਦੇ ਹੋ ਤੁਸੀਂ? ਐਨਕਾਊਂਟਰ ਦਾ ਐਨਕਾਊਂਟਰ ਦਾ ਕਿੱਦਾਂ ਹੱਲ ਹੈ?
ਨਹੀਂ ਨਹੀਂ ਨਹੀਂ, ਕਿਸੇ ਦਾ ਕਿਸੇ ਕਿਸੇ ਦਾ ਕਿਸੇ ਢਿੱਡੋਂ ਇੱਕ ਮਿੰਟ,
ਹੋਣਾ ਚਾਹੀਦਾ ਵਾ, ਹੋਣਾ ਚਾਹੀਦਾ ਵਾ।
ਹਰ ਚੀਜ਼ ਦਾ ਹੱਲ ਐਨਕਾਊਂਟਰ ਹੈ।
ਕਿਸੇ ਦਾ ਕੋਈ ਬੱਚਾ, ਅੱਛਾ ਕਿਸੇ ਦਾ ਬੱਚਾ ਮਰ ਜਾਏ, ਕਿਸੇ ਦਾ ਬੱਚਾ ਮਰ ਜਾਏ, ਮੇਰੀ ਗੱਲ
ਹਰ ਨਹੀਂ, ਡਿਫੈਂਸ ਕਿੰਨੇ ਕਰਨਾ ਵਾ?
ਭਾਈ
ਸੁਣੋ, ਅਸੀਂ ਇੱਕ
ਡਿਫੈਂਸ ਕਿੰਨੇ ਕਰਨਾ ਵਾ?
ਸਾਹਿਬ ਸੁਣੋ ਮੇਰੀ ਗੱਲ,
ਮਿੰਟ, ਅਸੀਂ ਮਰ ਜਾਈਏ, ਅਸੀਂ ਮਰ ਜਾਈਏ।
ਨਹੀਂ, ਸਤਿ ਸ਼੍ਰੀ ਅਕਾਲ ਭਾਜੀ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਬੋਗਿਆ ਬਸੁੰਧਰਾ, ਜੈ ਮਹਾਰਾਣਾ।
ਭਾਈ ਸਤਿ ਸ੍ਰੀ ਜੀ ਵੀ ਕਾਲ ਦਿੱਤੀ ਹੈਗੀ ਹੈ।
ਮੈਂ ਜੈ ਮਹਾਰਾਣਾ ਦਾ ਲਾ ਰਿਹਾ ਜੀ।
ਨਹੀਂ, ਸਤਿ ਸ੍ਰੀ ਅਕਾਲ ਵੀ ਤਾਂ ਬੁਲਾ ਹੀ ਸਕਦੇ ਹੋ।
ਦੇਖੋ, ਮੈਂ ਜਿਹੜਾ ਮਹਾਰਾਣਾ ਦਾ ਲਾਇਆ ਤਾਂ ਤੁਸੀਂ ਜੈ ਮਹਾਰਾਣਾ ਕਹੋ, ਤਾਂ ਮੈਂ ਸਤਿ ਸ਼੍ਰੀ ਅਕਾਲ ਤਾਂ ਮੈਂ ਵੀ ਲਾ ਦਿੰਦਾ ਜੀ।
ਮੈਂ ਜੈ ਮਹਾਰਾਣਾ ਕਹਿ ਦਿੰਦਾ ਵਾਂ, ਤੁਸੀਂ ਸਤਿ ਸ੍ਰੀ ਅਕਾਲ ਬੁਲਾ ਸਕਦੇ ਨਹੀਂ। ਅਸਲ ਜੇ ਮੈਂ ਕਿਹਾ ਤੁਸੀਂ ਤਾਂ ਕਹਿਣਾ ਵਾ।
ਨਹੀਂ ਨਹੀਂ, ਗੱਲ ਉਹ ਨਹੀਂ ਹੁੰਦੀ, ਇਹੀ ਤਾਂ ਚੀਜ਼ਾਂ ਨੂੰ ਦੱਸਣਾ।
ਕੀ ਚੀਜ਼ਾਂ ਨੇ ਜੇ ਮੈਂ ਬਿਨਾਂ ਸੰਕੋਚ ਹੇਮੰਤ ਜੀ,
ਦੇਖੋ, ਸੜਕ ਦਾ ਜੋ ਕੁੱਲ ਦੇਵਤਾ, ਜੇ ਮੈਂ ਕਿਸੇ ਜੇ ਨਹੀਂ ਨਹੀਂ ਨਹੀਂ
ਜਦੋਂ ਗੱਲ ਪ੍ਰਵਾਸੀਆਂ ਦੀ ਆਉਂਦੀ ਹੈ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢੋ,
ਕਾਹਦੇ ਲਈ ਕੱਢੋ, ਕਾਹਦੇ ਲਈ ਕੱਢੋ, ਕਾਹਦੇ ਲਈ ਕੱਢੋ, ਕਾਹਦੇ ਲਈ ਕੱਢੋ?
ਜਿਹੜੀ ਸਰਕਾਰ ਸਾਡੀ ਹੈਲਪ ਕਰੂਗੀ ਅਸੀਂ ਤਾਂ ਉਹਦੇ ਨਾਲ ਖੜੇ ਆ, ਪਰ ਜਿਹੜੀ ਸਰਕਾਰ ਇਹ ਆਈ ਆ, ਅਕਾਲੀ ਆਈ ਆ ਜਾਂ ਆਪਣੀ ਬੀਜੇਪੀ ਆਈ ਹੋਵੇ, ਚਾਹੇ ਆਈ ਹੋਵੇ ਸੈਂਟਰ ਦੇ ਵਿੱਚ ਹੋਵੇ ਬੀਜੇਪੀ ਹੋਵੇ, ਚਾਹੇ ਇੱਥੇ Congress ਆਈ ਰਵੇ, ਇੰਨਾ ਗੈਂਗਵਾਰ ਜਿਹੜਾ ਖਤਮ ਕੀਤਾ, ਜਿਹੜੇ ਪੰਜਾਬ ਨੂੰ ਗੈਂਗਵਾਰ ਨੂੰ ਨੱਥ ਪਾਉਣ ਵਾਲੀ ਸਰਕਾਰ 2.5 ਸਾਲਾਂ ਦੇ ਵਿੱਚ ਇਹੀ ਆਈ ਆ। ਜੇ ਗੱਲ ਕਰੀਏ ਤਾਂ ਸਿੱਖ ਸਮੁਦਾਇ ਦੇ ਵਿੱਚ ਵੀ ਕੁਝ ਕੱਟੜਪੰਥੀ ਬੈਠੇ ਨੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਹਰ ਪਾਸੇ ਹੀ ਹੈ। ਇਹ ਤਾਂ ਨਹੀਂ ਕਿ ਪੂਰਵਾਂਚਲੀ ਸਾਰੇ ਗਲਤ ਹੈ, ਕੰਮਕਾਰ ਕਰਦਾ ਹੈ, ਰੋਜੀ ਰੋਟੀ ਉਹਦੇ ਸਿਰ ਤੇ ਤਾਂ ਪੰਜਾਬ ਦੀ ਰੋਟੀ ਚੱਲਦੀ ਹੈ। ਜੇ ਆਪਾਂ ਗੱਲ ਕਰੀਏ ਜਿੰਨੇ ਚੀਨੀ ਮਿਲ, ਰਿਫਾਈਨਡ ਮਿਲ ਦੀ ਗੱਲ ਕਰੀਏ, ਜਿੰਨੇ ਵੀ ਜਾਂ ਔਰਤੇ ਭੱਠੇ ਨੇ, ਸਾਰਾ ਕੌਣ ਕਰਦਾ ਕੰਮ?
ਕਿੱਦਾਂ ਚੱਲਦੀ ਆ, ਕਿੱਦਾਂ ਚੱਲਦੀ ਆ?
ਮਜ਼ਦੂਰੀ ਕਰਦਾ ਕੰਮ। ਸਾਡੇ ਵਰਗੇ ਤੇ ਕੰਮ ਨੇ ਮਿੱਟੀ 'ਚ ਮਿੱਟੀ ਹੋਣਾ ਅਸੀਂ ਜਾਣਦੇ ਨਹੀਂ, ਕੰਮ ਇਹ ਕਰਦੇ।
ਨਹੀਂ, ਅਸੀਂ ਜਾਣਦੇ ਹਾਂ ਜੀ, ਅਸੀਂ ਜਾਣਦੇ ਹਾਂ, ਕੀਤਾ ਹੋਇਆ ਕੰਮ ਜੀ,
ਭਾਈ ਸੁਣੋ ਨਾ ਗੱਲ, ਤੁਹਾਡੇ
ਚਲੋ ਉਸੇ ਹੱਕਾਂ ਲਈ, ਉਸੇ ਹੱਕਾਂ ਲਈ ਕਿਸਾਨ
ਅਸੀਂ ਵੀ ਜਾਣਦੇ ਹਾਂ।
ਕੋਲ ਮਾਈਕ ਹੈ, ਤੁਹਾਡੇ ਕੋਲ ਮਾਈਕ ਹੈ,
ਬੈਠਾ ਉਸੇ।
ਮੇਰੇ ਕੋਲ ਮਾਈਕ ਹੋਣਾ, ਮੇਰਾ ਪਿਛੋਕੜ ਜੇ ਤੁਸੀਂ ਨਹੀਂ, ਫਿਰ ਤੁਸੀਂ ਕਹਿੰਦੇ ਅਸੀਂ ਜਾਣਦੇ ਨਹੀਂ।
ਤੁਹਾਡੇ ਕੋਲ ਮਾਈਕ ਹੈ, ਤੁਹਾਡੇ ਕੋਲ ਮਾਈਕ ਹੈ, ਤੁਹਾਡੇ ਕੋਲ ਮਾਈਕ ਹੈ, ਪਿੱਛੋਂ ਤੁਹਾਨੂੰ ਮੇਰਾ ਵੀ ਨਹੀਂ ਪਤਾ। ਮੈਂ ਵੀ ਕਿਸਾਨ ਹਾਂ, ਅਸੀਂ ਵੀ ਕਿਸਾਨ ਹਾਂ ਨਾ ਜੀ।
ਮੈਨੂੰ ਹੁਣ ਕਹਿੰਦੇ ਮੈਂ ਕਰ ਲੂੰਗਾ, ਮੈਂ ਹੁਣ ਕਰ ਲੂੰਗਾ, ਮੈਂ ਹੁਣ ਕਰ ਲੂੰਗਾ।
ਮੇਰੀ ਗੱਲ ਸੁਣੋ, ਅਸੀਂ ਵੀ ਕਿਸਾਨ ਹਾਂ, ਅਸੀਂ ਵੀ ਕਿਸਾਨ ਹਾਂ।
ਤੁਸੀਂ ਪੰਜਾਬੀਆਂ ਦੀ ਨਹੀਂ, ਤੁਸੀਂ
ਸਾਡੀ ਨਾ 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 ਨਾ,
ਭਾਈ ਸਾਹਿਬ
ਪੰਜਾਬੀਆਂ ਦੀ
ਤੁਹਾਡਾ ਵਰਡ ਗਲਤ, ਤੁਹਾਡਾ
ਸੁਣੋ ਸੁਣੋ ਮੇਰੀ ਗੱਲ
ਤੁਸੀਂ ਪੰਜਾਬੀਆਂ ਦੇ ਉੱਤੇ
ਵਰਡ ਗਲਤ ਹੈ, ਤੁਹਾਡਾ ਵਰਡ ਗਲਤ ਹੈ।
ਸੁਣੋ, ਮੇਰੀ ਇੱਕ ਗੱਲ।
ਜੇ ਪੂਰਵਾਂਚਲੀ ਭਾਈਚਾਰਾ, ਪੂਰਵਾਂਚਲੀ ਭਾਈਚਾਰੇ ਤੇ ਸਾਰੇ ਤੇ ਉਂਗਲ ਨਾ ਉਠਾਓ।
ਨੀਰਜ ਨਹੀਂ, ਤੁਸੀਂ ਇਹ ਕਹਿੰਦੇ ਨਾ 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 ਨਾ, ਤੁਸੀਂ ਪੰਜਾਬੀਆਂ ਦੇ ਕੰਮ ਦੇ ਉੱਤੇ ਸਵਾਲ ਚੱਕਦੇ ਹੋ ਕਿ ਪੰਜਾਬੀ ਕੰਮ ਨਹੀਂ ਕਰ ਸਕਦੇ।
ਮੈਂ ਕਹਿੰਦਾ ਨਾ, ਮੈਂ ਤੁਹਾਨੂੰ ਗੱਲ ਕਹਿ ਰਿਹਾ।
ਮਿੱਟੀ ਦਾ।
Rajdhani TV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਤੁੰਨਾ। ਪੰਜਾਬ ਦੇ ਵਿੱਚ ਵੱਖ-ਵੱਖ ਸਮੇਂ ਤੇ ਵੱਖ-ਵੱਖ ਤਰ੍ਹਾਂ ਦੇ ਮੁੱਦੇ ਉੱਠਦੇ ਨੇ ਤੇ ਮੁੱਦੇ ਬਹਿ ਜਾਂਦੇ ਨੇ। ਕੁਝ ਮੁੱਦੇ ਸਿਆਸੀ ਲੋਕਾਂ ਵੱਲੋਂ ਸਹੇੜੇ ਜਾਂਦੇ ਨੇ, ਕੁਝ ਮੁੱਦੇ ਧਰਮ ਦੇ ਠੇਕੇਦਾਰਾਂ ਵੱਲੋਂ ਸਹੇੜੇ ਜਾਂਦੇ ਨੇ, ਪਰ ਜਦੋਂ ਮਨੋਰਥ ਪੂਰੇ ਹੋ ਜਾਂਦੇ ਨੇ ਤਾਂ ਮੁੱਦੇ ਨੂੰ ਉਸ ਹਿਸਾਬ ਦੇ ਨਾਲ ਬੰਦ ਕਰ ਲਿਆ ਜਾਂਦਾ। ਪਿਛਲੇ ਦਿਨ ਲੁਧਿਆਣਾ 'ਚ ਮੰਦਿਰ ਦੇ ਵਿੱਚ ਬੇਅਦਬੀ ਹੋਈ ਆ, ਬੇਹੱਦ ਮੰਦਭਾਗੀ ਘਟਨਾ ਸੀ, ਜਿੰਨੀ ਉਸ ਦੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਹੈ। ਪਰ ਉਸ ਮੁੱਦੇ ਦਾ ਕੀ ਬਣਿਆ, ਸਮਝ ਤੋਂ ਬਾਹਰ ਹੋ ਗਈ ਕਹਾਣੀ, ਕਿਉਂਕਿ ਉਹ ਸਾਡੇ ਨਾਲ ਚਰਚਾ ਵਿੱਚ ਜੁੜੇ ਨੇ ਹੇਮੰਤ ਠਾਕੁਰ ਤੇ ਨੀਰਜ, ਜਿਹੜੇ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਤੋਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਬੋਗਿਆ ਬਸੁੰਧਰਾ, ਜੈ ਮਹਾਰਾਣਾ।
ਭਾਈ ਸਤਿ ਸ੍ਰੀ ਅਕਾਲ ਜੀ ਵੀ ਪ੍ਰੋਬਲਮ ਕੀ ਹੋ ਗਈ?
ਮੈਂ ਜੈ ਮਹਾਰਾਣਾ ਦਾ ਲਾ ਰਿਹਾ ਜੀ।
ਨਹੀਂ, ਸਤਿ ਸ੍ਰੀ ਅਕਾਲ ਵੀ ਤਾਂ ਬੁਲਾ ਹੀ ਸਕਦੇ ਹੋ।
ਦੇਖੋ, ਮੈਂ ਜਿਹੜਾ ਮਹਾਰਾਣਾ ਦਾ ਲਾਇਆ ਤਾਂ ਤੁਸੀਂ ਜੈ ਮਹਾਰਾਣਾ ਕਹੋ, ਤੇ ਮੈਂ ਸਤਿ ਸ੍ਰੀ ਅਕਾਲ ਤਾਂ ਮੈਂ ਵੀ ਲਾ ਦੇਣਾ ਜੀ।
ਮੈਂ ਜੈ ਮਹਾਰਾਣਾ ਕਹਿ ਦਿੰਦਾ ਵਾਂ, ਤੁਸੀਂ ਸਤਿ ਸ੍ਰੀ ਅਕਾਲ ਬੁਲਾ ਸਕਦੇ ਨਹੀਂ? ਅਸਲ ਜੇ ਮੈਂ ਕਿਹਾ ਤੁਸੀਂ ਤਾਂ ਕਹਿਣਾ ਵਾ।
ਨਹੀਂ ਨਹੀਂ, ਗੱਲ ਉਹ ਨਹੀਂ ਹੁੰਦੀ, ਇਹੀ ਤਾਂ ਚੀਜ਼ਾਂ ਦਾ ਦੱਸਣਾ।
ਕੀ ਚੀਜ਼ਾਂ ਨੇ?
ਦੇਖੋ, ਸੜਕ ਦਾ ਜੋ ਕੁੱਲ ਦੇਵਤਾ, ਜੇ ਮੈਂ ਕਿਸੇ ਜੇ ਨਹੀਂ ਨਹੀਂ ਨਹੀਂ, ਤੁਸੀਂ ਮੈਨੂੰ ਗੱਲ ਕਹੀ ਕਿ ਆਪਣਾ ਨਾਰਾ, ਮੈਂ ਨਾਰੇ ਦੀ ਗੱਲ ਨਹੀਂ ਕਹੀ।
ਜੇ ਮੈਂ ਬਿਨਾਂ ਸੰਕੋਚ, ਹੇਮੰਤ ਜੀ, ਜੇ ਮੈਂ ਬਿਨਾਂ ਕਿਸੇ ਸੰਕੋਚ
ਜਿਹੜਾ ਮੇਰਾ ਆਈਡੀਆ ਹੈ, ਜੋ ਮੈਂ ਜਿਸ ਮੈਂ ਕੁੱਲ 'ਚ ਜੰਮਿਆ ਵਾਂ, ਮੈਂ ਉਹਦਾ ਨਾਰਾ ਲਾਉਣਾ, ਠੀਕ ਹੈ ਨਾ ਜੀ?
ਮੈਨੂੰ ਕੀ ਪਤਾ ਮੇਰੀ ਤੁਸੀਂ
ਮੈਂ ਤਾਂ ਮਹਾਰਾਣਾ ਦਾ ਲਾਇਆ, ਜਿਸ ਅਸੀਂ ਜਿਨ੍ਹਾਂ ਦੇ ਅਸੀਂ ਵੰਸ਼ਜ ਹੈਗੇ ਹਾਂ, ਅਸੀਂ ਉਹਨਾਂ ਦਾ ਨਾਰਾ ਲਾ ਰਹੇ ਹਾਂ,
ਮੈਂ ਹੇਮੰਤ ਜੀ, ਮੈਂ ਤਾਂ ਸੰਕੋਚ ਨਹੀਂ ਕੀਤਾ ਜੈ ਮਹਾਰਾਣਾ ਕਹਿਣ ਨੂੰ, ਕਿਉਂਕਿ ਤੁਸੀਂ ਮੇਰੇ ਕਹਿਣ ਤੋਂ ਬਾਅਦ ਕਿਹਾ ਵਾ, ਤੁਸੀਂ ਕਿਹਾ ਮੈਂ ਤਾਂ ਮਹਾਰਾਣਾ ਜੈ ਮਹਾਰਾਣਾ ਕਹਿਤਾ।
ਤੇ ਅਸੀਂ ਵੀ ਤਾਂ ਕਹਿ ਰਹੇ ਹਾਂ। ਨਹੀਂ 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 ਨਹੀਂ, ਗੱਲ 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 ਦੇਖੋ ਜੀ, ਗੱਲ ਉਹੀ ਹੈ, ਕਿਸੇ ਨੂੰ ਸਤਿ ਸ੍ਰੀ ਅਕਾਲ, ਕਿਸੇ ਨੂੰ ਸਲਾਮ ਅਲੈਕੁਮ।
ਦਿੱਕਤ ਕਿਉਂ ਹੈ ਇਹ? ਦਿੱਕਤ ਕਿਉਂ?
ਦਿੱਕਤ ਕੋਈ ਹੈ?
ਦਿੱਕਤ ਹੀ ਹੈ ਤੁਹਾਡੇ ਸਾਹਮਣੇ, ਦਿੱਕਤ ਤੁਸੀਂ ਸਟਾਰਟਿੰਗ 'ਚ ਕ੍ਰੀਏਟ ਕਰਤੀ ਆ।
ਦਿੱਕਤ ਕੋਈ ਨਹੀਂ ਹੈ। ਦੇਖੋ, ਸਟਾਰਟਿੰਗ ਜੇ ਸੋਚ, ਨਹੀਂ ਨਹੀਂ, ਸੋਚ ਤੁਹਾਡੀ ਕਿੱਥੇ ਖੜੀ ਹੈ?
ਉਹ ਸੋਚ ਧਾਰਨਾ ਬਦਲਾਤੀ, ਤੁਹਾਡੀ ਸੋਚ ਕਿੱਥੇ ਖੜੀ ਆ, ਕਿੱਥੇ ਖੜੀ ਆ?
ਜੇ ਮੈਂ ਮਹਾਰਾਣਾ ਦੀ ਜੇ ਮੈਂ ਮਹਾਰਾਣਾ ਦੀ ਗੱਲ ਕੀਤੀ, ਜੇ ਮੈਂ ਜੈ ਸ਼੍ਰੀ ਰਾਮ ਦੀ ਗੱਲ ਕੀਤੀ, ਤਾਂ ਤੁਸੀਂ ਸਤਿ ਸ੍ਰੀ ਅਕਾਲ ਦੀ ਕਿਉਂ ਕਰ ਰਹੇ ਹੋ?
ਮੈਂ ਮਹਾਰਾਣਾ ਇੱਕ ਮਿੰਟ 'ਚ ਕਹਿਤਾ, ਮੈਨੂੰ ਦਿੱਕਤ ਹੀ ਕੋਈ ਨਹੀਂ। ਹਾਂਜੀ ਹਾਂ, ਮੈਂ ਸਟਾਰਟਿੰਗ ਸਤਿ ਸ੍ਰੀ ਅਕਾਲ ਕੀਤੀ ਆ।
ਤੁਸੀਂ ਜੈ ਸ਼੍ਰੀ ਰਾਮ ਕਹੋ, ਤਕਲੀਫ ਕਿਸ ਚੀਜ਼ ਦੀ ਹੈ?
ਮੈਂ ਜੈ ਸ਼੍ਰੀ ਰਾਮ ਕਹਿੰਦਾ, ਮੈਂ ਜੈ ਭੋਲੇ ਸ਼ੰਕਰ ਕਹਿੰਦਾ, ਮੈਂ ਸੰਕੋਚ ਨਹੀਂ ਕਰਦਾ।
ਤਕਲੀਫ ਕਿਸ ਚੀਜ਼ ਦੀ ਹੈ? ਨਹੀਂ ਨਹੀਂ, ਮੈਂ ਵੀ ਕਹਿ ਦੇਣਾ ਫਿਰ, ਮੈਂ ਵੀ ਕਹਿ ਦੇਣਾ।
ਤੁਸੀਂ ਸੰਕੋਚ ਕੀਤਾ, ਤੁਸੀਂ ਸੰਕੋਚ ਕੀਤਾ, ਤੁਸੀਂ ਮੈਨੂੰ ਇਹ ਜਵਾਬ ਦਿੱਤਾ ਵੀ ਤੁਸੀਂ ਸਤਿ ਸ੍ਰੀ ਅਕਾਲ ਬੁਲਾਈ ਆ ਤੇ ਮੈਂ ਜੈ ਮਹਾਰਾਣਾ।
ਮੇਰੀ ਗੱਲ ਸੁਣੋ ਨਾ, ਮੈਂ ਗੱਲ ਦੱਸਾਂ ਜੀ, ਤੁਸੀਂ ਨਾ ਨਾ, ਤੁਸੀਂ ਬੋਲੀ ਗੱਲ, ਤੁਸੀਂ ਬੋਲੀ ਨਾ, ਸ਼ੁਰੂਆਤੀ ਗੇੜਾ ਤੁਹਾਡੇ ਵੱਲੋਂ ਦਿੱਤਾ ਗਿਆ, ਨਾ ਕਿ ਮੇਰੇ ਵੱਲੋਂ ਦਿੱਤਾ ਗਿਆ।
ਹਾਂ, ਮੈਂ ਬੋਲੀ ਆ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਸਤਿ ਸ੍ਰੀ ਅਕਾਲ 'ਚ ਕੀ ਦਿੱਕਤ ਆ? ਮੈਂ ਕਿਹਾ ਸਤਿ ਸ੍ਰੀ ਅਕਾਲ 'ਚ ਕੀ ਦਿੱਕਤ ਆ?
ਮੇਰੀ ਗੱਲ ਸੁਣੋ, ਮੈਂ ਤਾਂ ਬੋਲਿਆ ਨਹੀਂ।
ਜਦੋਂ ਮੈਂ ਹੇਮੰਤ ਜੀ, ਜਦੋਂ ਤੁਹਾਨੂੰ ਹੇਮੰਤ ਜੀ, ਜਦੋਂ ਮੈਂ ਇਹ ਕਿਹਾ ਵੀ ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ, ਚਲੋ ਬੋਲੋ।
ਦੇਖੋ, ਜੇ ਤੁਸੀਂ ਗੱਲ ਕਰਦੇ ਹੋ ਨਾ ਸਤਿ ਸ੍ਰੀ ਅਕਾਲ ਦੀ, ਸਤਿ ਸ੍ਰੀ ਅਕਾਲ ਦੀ ਗੱਲ ਕਰਦੇ ਹੋ, ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ, ਸਤਿ ਸ੍ਰੀ ਅਕਾਲ ਦੀ ਗੱਲ ਕਰਦੇ ਹੋ ਤਾਂ ਮੇਰੀ ਅੱਧੀ ਫੈਮਿਲੀ ਸਿੱਖਾਂ ਦੀ ਹੈ, ਅਸੀਂ ਸਿੱਖ ਰਾਜਪੂਤ ਹਾਂ। ਅਸੀਂ ਪਹਿਲਾਂ ਸੁਣ ਤਾਂ ਲਓ, ਮਨਾਸ ਰਾਜਪੂਤ ਹਾਂ।
ਸੰਕੋਚ ਕਿਉਂ ਕੀਤਾ ਫਿਰ?
ਹਰ ਸਾਲ ਮੇਰੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਆ।
ਸੰਕੋਚ ਕਿਉਂ ਕੀਤਾ ਫਿਰ?
ਸੰਕੋਚ ਦੀ ਗੱਲ ਨਹੀਂ, ਜਦੋਂ ਮੈਂ ਜੈ ਸ਼੍ਰੀ ਰਾਮ ਦਾ ਨਾਰਾ ਲਾਉਂਗਾ ਤਾਂ ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ, ਤੇ ਜੇ ਤੁਸੀਂ ਸਤਿ ਸ੍ਰੀ ਅਕਾਲ ਕਹਿੰਦੇ ਹੋ ਤਾਂ ਮੈਂ ਕਹਿ ਸਕਦਾ ਆ, ਤੇ ਫਿਰ ਮੈਂ ਵੀ ਸਤਿ ਸ੍ਰੀ ਅਕਾਲ ਕਹਿੰਦਾ, ਮੈਂ ਵੀ ਸਤਿ ਸ੍ਰੀ ਅਕਾਲ ਕਹਿੰਦਾ।
ਦੇਖੋ, ਮੈਂ ਤੁਹਾਨੂੰ ਸਵਾਲ ਇਹ ਕੀਤਾ, ਹਾਂ, ਮੈਨੂੰ ਕਾਹਦੀ ਤਕਲੀਫ ਆ? ਮੈਂ ਤਾਂ ਆਪ ਕਹਿੰਦਾ ਜੈ ਸ਼੍ਰੀ ਰਾਮ, ਮੈਂ ਜੈ ਸ਼੍ਰੀ ਰਾਮ ਕਹਿੰਦਾ ਵਾਂ। ਮੈਂ ਤੁਹਾਨੂੰ ਇਹ ਕਿਹਾ ਵੀ ਮੈਂ ਤੁਹਾਨੂੰ ਇਹ ਕਿਹਾ ਵੀ ਸਤਿ ਸ੍ਰੀ ਅਕਾਲ 'ਚ ਕੀ ਦਿੱਕਤ ਆ? ਤੁਸੀਂ ਕਹਿੰਦੇ ਠੀਕ ਆ ਇੰਦਰਪਾਲ ਜੀ ਸਤਿ ਸ੍ਰੀ ਅਕਾਲ, ਤੁਸੀਂ ਕਹਿੰਦੇ ਨਹੀਂ ਜੀ ਮੈਂ ਜੈ ਮਹਾਰਾਣਾ ਕਹਿਤਾ।
ਬਿਲਕੁਲ ਜੀ। ਨਹੀਂ ਨਹੀਂ, ਉਹ ਤਾਂ ਤੁਹਾਡੀ ਗੱਲ ਹੈ ਨਾ, ਤੁਸੀਂ ਸ਼ੁਰੂਆਤੀ ਮੇਰੀ ਗੱਲ, ਜੇ ਮੇਰਾ ਨਾਰਾ ਆ, ਇੱਕ ਮਿੰਟ ਮੇਰੀ ਗੱਲ ਸੁਣੋ, ਮੱਥੇ ਤੇ ਮੇਰੇ ਤਿਲਕ ਲੱਗਿਆ, ਜੇ ਮੈਂ ਆਪਣੇ ਜਿਸ ਕੁਲ 'ਚ ਜੰਮਿਆ ਮੈਂ ਉਹਨੂੰ ਪਹਿਲਾਂ ਮੂਹਰੇ ਰੱਖੂੰਗਾ, ਮੈਂ ਪਹਿਲਾਂ ਉਹਨੂੰ ਮੂਹਰੇ ਰੱਖੂੰਗਾ।
ਤੁਸੀਂ ਕਿਹਾ, ਮੈਂ ਨਹੀਂ ਕਿਹਾ ਹੈਗਾ, ਮੈਂ ਨਹੀਂ ਕਿਹਾ, ਤੁਸੀਂ ਮੈਂ ਕਿਹਾ ਹਾਂਜੀ ਹਾਂ ਹੂੰ ਹੂੰ ਹੂੰ
ਤੁਸੀਂ ਨਾ ਵਿਵਾਦ
ਮੈਂ ਜੈ ਸ਼੍ਰੀ ਰਾਮ ਕਹੂੰਗਾ, ਵਿਵਾਦ
ਤੁਸੀਂ ਕਿੰਤੂ
ਵਿਵਾਦ ਵਿਵਾਦ
ਦੂਜਾ ਬਣਾ ਰਹੇ ਹੋ ਨਾ,
ਨੀਰਜ ਜੀ ਕਿੰਤੂ ਕੀਤਾ, ਕਿੰਤੂ ਕੀਤਾ ਵਾ, ਕਿੰਤੂ ਕੀਤਾ ਨੀਰਜ ਜੀ, ਦੇਖੋ ਕਿੰਤੂ ਹੋਇਆ ਵਾ।
ਵਿਵਾਦ ਬਣਾ। ਨਹੀਂ ਨਹੀਂ ਨਹੀਂ, ਮੇਰੀ ਪਹਿਲਾਂ ਸੁਣੋ ਸੁਣੋ, ਪਹਿਲਾਂ ਸੁਣੋ, ਪਹਿਲਾਂ ਸੁਣੋ ਸੁਣੋ, ਪਹਿਲਾਂ ਸੁਣੋ ਤਾਂ ਸਹੀ। ਤੁਸੀਂ ਇੱਕ ਨਵਾਂ ਵਿਵਾਦ ਨਾ ਛੇੜੋ। ਜਦੋਂ ਮੈਟਰ ਤੇ ਆਪਾਂ ਗੱਲ ਕਰ ਰਹੇ ਆਪਾਂ ਉਸ ਮੈਟਰ ਤੇ ਆਪਾਂ ਦੇਖੋ ਤੁਹਾਡੇ ਨਾ ਮੈਂ ਤੁਹਾਨੂੰ ਦੱਸਦਾ, ਪਹਿਲਾਂ ਸੁਣੋ ਸੁਣੋ, ਪਹਿਲਾਂ ਉਹ
ਨੀਰਜ ਜੀ ਦੇਖੋ, ਇਹਨਾਂ ਨੇ ਮੈਨੂੰ ਕਿਹਾ ਜੈ ਮਹਾਰਾਣਾ ਕਹਿਤਾ, ਮੈਂ ਇੱਕ ਮਿੰਟ 'ਚ ਕਹਿਤਾ, ਮੈਂ ਇੱਕ ਮਿੰਟ 'ਚ ਕਹਿਤਾ।
ਫਿਰ ਅਸੀਂ ਵੀ ਕਹਿ ਰਹੇ ਅਸੀਂ ਵੀ ਕਹਿ ਰਹੇ ਹਾਂ, ਅਸੀਂ
ਪਹਿਲਾਂ ਪਹਿਲਾਂ ਸੁਣੋ, ਤੁਹਾਡੇ ਕੁਐਸਚਨ ਦਾ
ਚਲੋ
ਕਿਹੜਾ ਨਾਲ ਉਹਨਾਂ
ਲੌਜੀਕ ਨਹੀਂ ਹੈ।
ਆਪਾਂ ਮੁੱਦੇ ਤੇ ਆਈਏ, ਮੁੱਦੇ
ਮੁੱਕਰਦੇ ਹਾਂ।
ਮੁੱਦੇ ਤੇ ਆਓ, ਲੌਜੀਕ ਬੇਲੌਜਿਕ ਕੁਐਸਚਨ ਨਾ ਕਰੋ, ਜਿਹੜੇ ਲੌਜੀਕ ਵਾਲੇ ਕੁਐਸਚਨ ਉਹਨਾਂ ਤੇ ਕਰੀਏ ਆਪਾਂ।
ਤੇ ਆਈਏ। ਰਾਮ ਮੰਦਰ, ਨੀਰਜ ਜੀ, ਰਾਮ ਮੰਦਰ, ਮਾਫ ਕਰਨਾ ਨੀਰਜ ਜੀ, ਪਿਛਲੇ ਦਿਨੀ ਮੰਦਰ ਦੇ ਵਿੱਚ ਬੇਅਦਬੀ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਹੁਤ ਹੀ ਮੰਦਭਾਗੀ ਘਟਨਾ ਵਾ ਸਾਡੇ ਹਿੰਦੂ ਸਮਾਜ ਦੇ ਲਈ, ਬਹੁਤ ਹੀ ਮੰਦਭਾਗੀ ਘਟਨਾ ਵਾ। ਜਿੰਨੀ ਅਸੀਂ ਕਹਿ ਸਕੀਏ ਉਹਦੀ ਘੱਟ ਨਿੰਦਾ ਕਰ ਸਕਦੇ, ਉਸ ਤੋਂ ਵੱਧ ਉਹ ਕੰਮ ਕੀਤਾ।
ਪਰ ਮੁੱਦਾ ਕਿਉਂ ਠੰਡਾ ਪਾਤਾ? ਕੀ ਗੱਲ ਉਹਦੇ ਵਿੱਚ ਕੋਈ ਇੱਕ ਬਿਹਾਰੀ ਬੰਦਾ, ਇੱਕ ਹਿੰਦੂ ਜੈਂਟਲਮੈਨ ਪਾਇਆ ਗਿਆ ਤਾਂ ਮੁੱਦਾ ਠੰਡਾ ਪਾਤਾ?
ਮੁੱਦਾ ਠੰਡਾ ਨਹੀਂ, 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 ਕੌਣ ਕਹਿੰਦਾ ਮੁੱਦਾ ਠੰਡਾ ਪਾਤਾ?
ਜੇ ਕੋਈ ਇਸ ਮੁੱਦਾ ਠੰਡਾ ਪੈ ਗਿਆ ਜੀ, ਮੁੱਦਾ ਠੰਡਾ ਦੱਸੋ ਕਿੱਥੇ ਕੀ ਗੱਲ ਹੋਈ ਹੈ?
ਕਿਹੜਾ ਪੈ ਗਿਆ ਮੈਨੂੰ ਸਮਝਾਓ ਨਾ। ਪੁਲਿਸ ਪ੍ਰਸ਼ਾਸਨ, ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਨੇ 295 ਇਹਦੇ ਤਹਿਤ ਪਰਚਾ ਦਰਜ ਕੀਤਾ। ਪਹਿਲਾਂ ਤਾਂ 6 ਘੰਟਿਆਂ ਦੇ ਵਿੱਚ, 24 ਘੰਟੇ ਦੇ ਵਿੱਚ ਬੰਦਾ ਵੈਰੀਫਾਈ ਕਰਕੇ ਉਹਨੂੰ ਪਰਚੇ ਦੇ ਹੇਠ ਦਿੱਤਾ।
ਨਹੀਂ, ਹੁਣ ਜਦੋਂ ਗੱਲ ਪ੍ਰਵਾਸੀਆਂ ਦੀ ਆਉਂਦੀ ਹੈ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢੋ, ਉਹ ਤੁਸੀਂ ਹੱਕ 'ਚ, ਉਹ ਤੁਸੀਂ ਅੱਜ ਆ ਕੀ ਹੋਇਆ?
ਕਾਹਦੇ ਲਈ ਕੱਢੋ? ਕਾਹਦੇ ਲਈ ਕੱਢੋ? ਕਾਹਦੇ ਲਈ ਕੱਢੋ?
ਇਹ ਕੀ ਹੋਇਆ?
ਕਾਹਦੇ ਲਈ ਕੱਢੋ? ਅਸੀਂ ਉਹਨਾਂ ਨਾਲ ਖੜੇ, ਮੇਰੇ ਜਾ ਕੇ ਹਰ ਇੱਕ ਇੰਟਰਵਿਊ ਗੱਲ ਕਰੋ।
ਅੱਛਾ, ਤੁਸੀਂ ਬੰਦੇ ਨਾਲ ਖੜੇ ਹੋ?
ਮੈਂ ਬੰਦੇ ਦੇ ਨਾਲ ਖੜਾ, ਰਾਜ ਸਿੰਘ ਰਾਜਪੂਤ ਉਹਦਾ ਨਾਮ ਹੈ, ਉਹਦੇ ਨਾਲ ਜਾ ਕੇ ਉਹਨੂੰ ਪੁੱਛ ਲਓ, ਤੁਸੀਂ ਔਨ ਕਾਲ ਤੇ ਪੁੱਛੋ ਕਿ ਹਾਂ ਇਸ ਬੰਦੇ ਨੇ, ਨੀਰਜ ਭਾਰਦਵਾਜ ਨੇ ਤੁਹਾਨੂੰ ਫੋਨ ਕੀਤਾ ਕਿ ਨਹੀਂ।
ਕਿਹੜੇ ਬੰਦੇ?
ਮੈਂ ਉਹਨਾਂ ਨੂੰ ਇਹ ਗੱਲ ਕਹੀ, ਜਿੱਥੇ ਤੁਹਾਨੂੰ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਉੱਥੇ ਖੜਾ ਵਾਂ ਅੱਗੇ।
ਨਹੀਂ, ਮੈਂ ਨਹੀਂ ਨੀਰਜ ਜੀ, ਮੈਂ ਨਹੀਂ ਕਹਿੰਦਾ ਉਹਨੂੰ ਕੱਢੋ ਜਾਂ ਨਾ ਕੱਢੋ, ਮੈਂ ਕਹਿੰਦਾ ਤੁਸੀਂ ਉੱਥੇ ਕਿੰਤੂ ਕਰਦੇ ਹੋ, ਪਰ ਜਦੋਂ ਇੱਕ ਗੱਲ ਹੋਈ ਹੈ ਤੁਸੀਂ ਕਿਉਂ ਨਹੀਂ, ਤੁਸੀਂ ਰੌਲਾ ਕਿਉਂ ਨਹੀਂ ਪਾਇਆ?
ਮੈਂ ਉੱਥੇ ਕੀ ਕਿੰਤੂ ਕੀਤਾ? ਮੈਂ ਉੱਥੇ ਮੈਂ ਨਹੀਂ, ਮੇਰੀ ਗੱਲ ਸੁਣੋ, ਜੇ ਸਰਕਾਰ ਆਪਣਾ ਕਰ ਕਰ ਰਹੀ ਹੈ, PunjabPolice ਆਪਣਾ ਕਾਰਜ ਕਰ ਰਹੀ, ਲੁਧਿਆਣਾ ਪੁਲਿਸ ਆਪਣਾ ਕਾਰਜ ਕਰ ਰਹੀ ਹੈ, ਮੈਂ ਉੱਥੇ ਕਿੰਤੂ ਪਰੰਤੂ ਕਿਉਂ ਕਰਾਂ ਜਾ ਕੇ?
ਤੁਸੀਂ ਕਿਉਂ ਨਹੀਂ ਰੌਲਾ ਪਾਇਆ ਵੀ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ? ਤੇ ਜਦੋਂ ਫਿਰ ਜਦੋਂ ਖਾਲਿਸਤਾਨ ਦੀ ਗੱਲ ਆਉਂਦੀ ਉਦੋਂ ਵੀ ਪੁਲਿਸ ਕਾਰਵਾਈ ਕਰਦੀ ਹੈ ਆਪਣੀ, ਉਦੋਂ ਵੀ ਪੁਲਿਸ ਆਪਣੀ ਕਾਰਵਾਈ ਕਰਦੀ ਹੈ।
ਕੀ ਕਰਦੀ ਹੈ ਪੁਲਿਸ ਕਰ? ਮੇਰੀ ਸੁਣੋ ਗੱਲ, ਤੁਸੀਂ ਮੁੱਦੇ ਨੂੰ ਦੂਜੇ ਪਾਸੇ ਨਾ ਜਾਓ।
ਅੱਛਾ, ਮੰਦਰ ਉੱਤੇ ਤੁਸੀਂ ਨੀਰਜ ਜੀ, ਮੰਦਰ ਜਦੋਂ ਮੰਦਰ ਦੇ ਉੱਤੇ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ, ਬਿਲਕੁਲ ਠੀਕ ਹੈ, ਤੇ ਖਾਲਿਸਤਾਨ ਨੂੰ ਵੀ ਤਾਂ ਸਰਕਾਰ ਹੀ ਕਰਦੀ ਹੈ, ਪ੍ਰਸ਼ਾਸਨ ਉੱਥੇ ਚੀਕਾਂ ਕਾਹਤੋਂ ਮਾਰਦੇ ਹੋ ਤੁਸੀਂ?
ਮੰਦਰ ਦੀ ਗੱਲ ਮੰਦਰ ਦਾ ਰੱਖੋ, ਖਾਲਿਸਤਾਨ ਨਾਲ ਨਾ ਜੋੜੋ ਜੀ।
ਫਿਰ ਉੱਥੇ ਤੁਸੀਂ ਰੌਲਾ ਪਾਉਂਦੇ ਹੋ।
ਕਿਹੜੀ ਚੀਕਾਂ ਮਾਰੀ ਹੈ? ਜਿਹੜੀ ਗੱਲ ਸੁਣੋ, ਜਿਹੜੀ ਦੇਸ਼ ਵਿਰੋਧੀ ਗੱਲ ਹੈ, ਦੇਖੋ ਹੁਣ ਇਹ
ਧਰਮ ਦੇ ਉੱਤੇ ਹੋ ਗਿਆ ਦੇਸ਼, ਦੇਸ਼ ਧਰਮ ਦੇ ਉੱਤੇ ਆ।
ਮੰਦਰ ਦੀ ਗੱਲ ਹੈ, ਇਹ ਮੰਦਰ ਦੀ ਗੱਲ ਹੈ, ਤੁਸੀਂ ਮੰਦਰ ਦੀ ਗੱਲ ਕਰੋ।
ਨਹੀਂ ਧਰਮ, ਨੀਰਜ ਜੀ,
ਜਿਹੜੀ ਉੱਥੇ ਬੇਅਦਬੀ ਹੋਈ, PunjabPolice ਨੇ ਬੰਦਾ ਫੜਿਆ, ਉਹਦਾ PunjabPolice ਨੇ ਵੈਰੀਫਾਈ ਕਰਕੇ ਬੰਦਾ ਫੜਿਆ, ਜਿਹੜਾ ਪਰਚਾ ਬਣਦੀ ਜਿਹੜੀ ਤਹਿਤ ਕਾਰਵਾਈ ਆ ਉਹ ਹੋਈ ਹੈ।
ਨੀਰਜ ਜੀ, ਦੇਸ਼ ਵੱਡਾ ਕਿ ਧਰਮ ਵੱਡਾ, ਇਹ ਪਹਿਲਾਂ ਦੱਸੋ ਕੀ ਵੱਡਾ ਤੁਹਾਡੇ ਵਾਸਤੇ, ਕੀ ਵੱਡਾ ਕੰਪੇਅਰ?
ਸਭ ਕੁਝ ਵੱਡਾ ਨਹੀਂ ਮੇਰੇ ਵਾਸਤੇ ਮੇਰਾ ਦੇਸ਼ ਵੀ ਹੈ ਤੇ ਮੇਰਾ ਧਰਮ ਵੀ ਹੈ।
ਨਹੀਂ, ਪਹਿਲਾਂ ਕੀ ਰੱਖਦੇ ਹੋ ਤੁਸੀਂ?
ਦੇਖੋ ਨਹੀਂ, ਜੇ ਤੁਸੀਂ ਧਰਮ ਦੀ ਗੱਲ ਕਰਦੇ ਹੋ
ਮੇਰੇ ਲਈ ਮੇਰੇ ਸੁਣੋ ਗੱਲ,
ਹੂੰ ਹੂੰ
ਜਾਂ ਦੇਸ਼ ਦੀ ਗੱਲ ਕਰਦੇ ਹੋ, ਤਾਂ ਪਹਿਲਾਂ ਜਦੋਂ ਬੰਦਾ ਢਿੱਡੋਂ ਜੰਮਦਾ ਨਾ ਬੱਚਾ, ਉਹ ਜਿਸ ਕੁੱਲ ਚ ਹੁੰਦਾ ਉਹ ਧਰਮ ਹੀ ਹੁੰਦਾ, ਧਰਮ ਸਨਾਤਨ।
ਹੂੰ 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 ਜੀ ਹੂੰ
ਦੇਸ਼ ਦੀ ਗੱਲ ਕਰੀਏ ਤਾਂ ਜੇ ਆਪਣੇ ਦੇਸ਼ ਦੀ ਗੱਲ ਕਰੀਏ ਤਾਂ ਜਿਹੜੇ ਸਾਡੇ ਬਾਬਾ ਸਾਹਿਬ ਅੰਬੇਦਕਰ ਜੋ ਸੰਵਿਧਾਨ ਬਣਾਇਆ ਆ, ਅਸੀਂ ਉਹਨਾਂ ਨੂੰ ਇਹ ਮੁੱਖ ਰੱਖਦੇ ਹੋਏ ਅਸੀਂ ਦੇਸ਼ ਦੀ ਵੀ ਗੱਲ ਕਰਾਂਗੇ।
ਹੂੰ ਹੂੰ ਫਿਰ ਤੁਸੀਂ ਇੱਥੇ ਡਬਲ ਸਟੈਂਡ ਕਿਉਂ ਹੈਗੇ ਹੋ?
ਡਬਲ ਸਟੈਂਡ ਹੈ ਹੀ ਨਹੀਂ ਕੋਈ,
ਧਰਮ ਦੇ ਉੱਤੇ ਤਾਂ ਨੀਰਜ ਜੀ ਕਹਿ ਰਹੇ ਵੀ ਸਰਕਾਰ ਆਪਣਾ ਕੰਮ ਕਰ ਰਹੀ ਹੈ, ਤੇ ਜਦੋਂ ਦੇਸ਼ ਦੀ ਗੱਲ ਫਿਰ ਤੁਸੀਂ ਜੇ ਥੋੜਾ ਕਾਹਤੋਂ
ਸਰਕਾਰ ਕਰ ਰਹੀ ਹੈ।
ਫਿਰ ਦੇਸ਼
ਪਾਉਂਦੇ ਹੋ?
ਨਹੀਂ ਨਹੀਂ ਨਹੀਂ,
ਉੱਥੇ
ਦੀ ਗੱਲ ਕਿਹੜੀ?
ਤੁਹਾਨੂੰ ਅਸੀਂ ਟਿਪੀਕਲ ਵਰਡ ਦੀ ਗੱਲ ਦੱਸ ਡੈਫੀਨੇਸ਼ਨ ਦੇ ਰਹੇ ਹਾਂ, ਤੁਹਾਨੂੰ ਡੈਫੀਨੇਸ਼ਨ ਦੇ ਰਹੇ ਹਾਂ।
ਸਰਕਾਰ ਤੇ ਛੱਡ ਦਿਓ। ਨੀਰਜ ਜੀ, ਉੱਥੇ ਵੀ ਤੁਸੀਂ ਡੈਫੀਨੇਟ।
ਜਦੋਂ ਸਾਡੇ ਧਰਮ ਦੀ ਗੱਲ ਆਊਗੀ ਤਾਂ ਸਾਨੂੰ ਜਾਣਾ ਪੈਣਾ ਆ।
ਹੂੰ ਹੂੰ
ਜੋ ਦੇਸ਼ ਏਕਤਾ ਅਖੰਡਤਾ ਦੀ ਗੱਲ ਕਰਨੀ ਹੈ, ਜੋ ਸੰਵਿਧਾਨ ਦੀ ਗੱਲ ਕਰਨੀ ਹੈ, ਪ੍ਰਸ਼ਾਸਨ ਆਪਣੀ ਬਖੂਬੀ ਆਪਣੀ ਕਾਰਵਾਈ ਨਿਭਾ ਰਿਹਾ ਉਹ।
ਹੇਮੰਤ ਜੀ, ਗੱਲ ਇਹੀ ਹੈ, ਜੇ ਧਰਮ ਦੇ ਉੱਤੇ ਸਰਕਾਰ ਪ੍ਰਸ਼ਾਸਨ ਆਪਣੀ ਭੂਮਿਕਾ ਨਿਭਾ ਰਿਹਾ ਤੇ ਦੇਸ਼ ਉੱਤੇ ਵੀ ਨਿਭਾ ਰਿਹਾ। ਤੁਸੀਂ ਸਰਕਾਰ ਉੱਤੇ ਛੱਡ ਦਿਓ ਉੱਥੇ
ਦੇਸ਼ ਦੇ ਉੱਤੇ ਸੈਂਟਰ ਰਾਜ ਕਰਦੀ ਵੀ, AamAadmiParty ਸਰਕਾਰ ਨਹੀਂ ਰਾਜ ਕਰਦੀ ਵੀ, ਇਹ ਵੀ ਗੱਲ ਨਾ ਕਹੋ।
ਹੂੰ ਹੂੰ
ਦੇਸ਼ ਦੇ ਉੱਤੇ ਸਿਰਫ ਪੰਜਾਬ ਸੂਬੇ ਦੇ ਅੰਦਰ ਗੱਲਾਂ ਕਰਦੀ ਪਈ ਹੈ।
ਸੈਂਟਰ 'ਚ ਜਿਹੜੀ ਸਰਕਾਰ ਬੈਠੀ ਉਹ ਪੰਜਾਬ ਦੀ ਹੈਲਪ ਨਹੀਂ ਕਰਦੀ ਵੀ ਕਿਸੇ ਵੀ ਕੰਮ ਵਾਸਤੇ?
ਨਹੀਂ ਕਰਦੀ।
ਨਹੀਂ ਕਰਦੀ, ਕਿਹੜੀ ਕਰਦੀ ਵੀ ਦੱਸੋ ਨਾ।
ਕੀ ਕੀ ਚਾਹੁੰਦੇ
ਸਾਨੂੰ ਪੰਜਾਬ ਨੂੰ ਇੱਕ ਅਨਾਥ ਕਰਕੇ ਰੱਖਦਾ, ਸਾਰੇ ਬਾਰਡਰ ਜਾਣ ਦਿੱਲੀ ਨੂੰ ਜਾਣ ਵਾਲੇ ਸੀਲ ਕਰਕੇ ਰੱਖ ਦਿੱਤੇ। ਕਿਆ ਅਸੀਂ ਪੰਜਾਬ ਦੇ ਵਸਨੀਕ ਨਹੀਂ ਹੈਗੇ? ਕਿਆ ਅਸੀਂ ਹਿੰਦੁਸਤਾਨ ਦੇ ਵਸਨੀਕ ਨਹੀਂ ਹੈਗੇ, ਜਿਹੜਾ ਸਾਨੂੰ ਅਨਾਥ ਕਰਕੇ ਰੱਖਦਾ?
ਇਹੀ ਕੁਝ ਗੱਲਾਂ ਨੇ ਜੇ ਆਪਾਂ ਸੋਚਣ ਨੂੰ ਜਾਣੀ ਕਿ ਸਾਨੂੰ ਮਜਬੂਰ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਜਦੋਂ 84 ਤੋਂ 92 ਦੇ ਹਿੰਦੂਆਂ ਨੂੰ ਬੱਸਾਂ 'ਚ ਘਰੋਂ ਕੱਢ ਕੇ ਮਾਰਿਆ ਸੀਗਾ, ਉਹ ਕੋਈ ਕਾਰਨ ਬਣਿਆ ਸੀ ਸੈਂਟਰ ਗਵਰਨਮੈਂਟ ਦੇ ਅੰਡਰ। ਪਰ ਹੁਣ ਦੀ ਜੇ ਗੱਲ ਕਰੀਏ ਕਿ ਪੰਜਾਬ ਨੂੰ ਇਹਨਾਂ ਨੇ ਬਾਰਡਰ ਸੀਲ ਐ ਕਰਤਾ ਕਿ ਜਦ ਅਸੀਂ ਅਨਾਥ ਹੁੰਦੇ ਆ। ਉਸ ਤੋਂ ਬਾਅਦ ਅਨਾਥ ਦੀ ਗੱਲ ਕਰੀਏ ਤਾਂ 100% ਚੋਂ 10% ਜੋ ਖਾਲਿਸਤਾਨੀ ਜੋ ਭੂਮਿਕਾ ਨਿਭਾ ਕੇ ਕਿਸਾਨਾਂ ਦੀ ਲਹਿਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਹਿੰਦੂ ਹੀ ਟਾਰਗੇਟ ਹੋ ਰਿਹਾ।
ਕਿੱਥੇ ਹਿੰਦੂ ਦਾ ਸੇਵਾ ਕਰਦੇ ਪਏ ਆ?
ਉਹ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਨੂੰ ਪਹਿਲਾਂ ਗੱਲ ਸੁਣੋ, ਮੈਂ ਤੁਹਾਨੂੰ ਕੀ ਕਹਿਣਾ ਵਾ, ਸਾਡੇ ਰਾਮ ਮੰਦਿਰ ਦੀ ਆਸਥਾ ਵਾ, ਸਾਡਾ ਆਸਥਾ ਦਾ ਕੇਂਦਰ ਆ ਰਾਮ ਮੰਦਿਰ।
ਹਿੰਦੂ ਸੇਵਾ ਕਰਦੇ ਪਏ ਆ? ਹਿੰਦੂ ਸੇਵਾ ਕਰਦੇ ਪਏ ਆ ਉੱਥੇ। ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ।
ਉੱਥੇ ਰਾਮ ਮੰਦਿਰ ਦੇ ਲੈ ਕੇ ਉੱਥੇ ਟਿੱਪਣੀ ਕਿਉਂ ਕਰਨੀ ਕਿ ਮੋਦੀ ਦਾ ਗ੍ਰਾਫ ਬੜਾ ਉੱਚਾ।
ਦੱਸੋ ਕਿੱਥੇ ਹੋਈ ਟਿੱਪਣੀ? ਕਿੱਥੇ ਹੋਈ ਟਿੱਪਣੀ?
ਤੁਹਾਡੇ ਚੈਨਲ ਦੇ ਦੇਖੋ,
ਕਿੱਥੇ ਹੋਈ ਹੈ?
ਤੁਹਾਡੇ ਚੈਨਲਾਂ ਨੇ ਚਲਾਈ, ਤੁਹਾਡੇ ਚੈਨਲ ਨੇ ਚਲਾਈ ਹੈ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਕੁਝ ਹੈ। ਜਦੋਂ ਕਿਹਾ ਜਾਂਦਾ ਕਿ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਗੱਲ ਕਰ ਦਿੰਦੇ ਨੇ, ਕਦੇ ਕਹਿੰਦੇ ਕਿ ਹਿੰਦੂਆਂ ਨੇ ਲੰਗਰ ਨਹੀਂ ਲਾਏ। ਦੇਖੋ, ਪੰਜਾਬ ਹੈ, ਪੰਜਾਬ ਦੇ ਵਾਸੀ, ਧਰਤੀ ਸੁਲਗਦੀ ਆ ਰਹੀ ਆ, ਹਰ ਵਕਤ ਸੁਲਗਦੀ ਆ ਰਹੀ ਆ।
ਹੇਮੰਤ ਜੀ, ਤੁਸੀਂ ਇਹ ਹੇਮੰਤ ਜੀ, ਇੱਕ ਚੀਜ਼ ਦੱਸੋ, ਤੁਸੀਂ ਇੱਕ ਇਕੱਠ ਕਰਦੇ ਹੋ, ਵੱਡਾ ਇਕੱਠ ਹੋ ਜਾਂਦਾ ਵਾ, ਉਹ ਚ ਦੋ ਚਾਰ ਬੰਦੇ ਅਜਿਹੇ ਹੁੰਦੇ ਨੇ, ਅਸੀਂ ਹਰੇਕ ਇੱਕ ਦੋ ਚਾਰ ਬੰਦਿਆਂ ਨੂੰ ਤੁਸੀਂ ਆਪਣੇ ਪੂਰੇ ਸਮਾਜ ਨਾਲ ਥੋੜੀ ਨਾ ਜੋੜ ਸਕਦੇ ਹੋ।
ਮੈਂ ਤੁਹਾਨੂੰ ਬਿਲਕੁਲ
ਮੰਨ ਲਓ ਤੁਸੀਂ ਸ਼ਿਵ ਸੈਨਾ ਸਮਾਜਵਾਦੀ ਤੋਂ ਹੋ, ਅੱਜ ਤੁਸੀਂ ਆਪਣੇ ਧਰਮ ਦੀ ਸਹੀ ਗੱਲ ਕਰਨ ਆਏ ਹੋ ਆਪਣੇ ਹਿਸਾਬ ਦੇ ਨਾਲ, ਤਾਂ ਤੁਹਾਡੇ ਮੂੰਹੋਂ ਕੋਈ ਅਜਿਹੀ ਗੱਲ ਨਿਕਲੇ ਜਿਹੜੀ ਹਿੰਦੂ ਸਮਾਜ ਨੂੰ ਨਾ ਜਚੇ, ਤਾਂ ਇਹਦੇ ਪਾਸੇ ਪੂਰਾ ਹਿੰਦੂ ਸਮਾਜ ਥੋੜਾ ਜ਼ਿੰਮੇਵਾਰ ਹੋ ਜਾਏਗਾ।
ਜ਼ਿੰਮੇਵਾਰ ਤਾਂ ਕੋਈ ਨਹੀਂ ਹੁੰਦਾ।
ਹਾਂ ਹਾਂ
ਸੱਚਾਈਆਂ ਨੇ ਕਿ ਲਹਿਰ ਨੂੰ ਬਦਨਾਮ ਕਰਨ ਦੇ ਵਿੱਚ ਚਾਹੇ ਕਿਸੇ ਵੀ ਪ੍ਰਕਾਰ ਦੇ ਬੰਦੇ ਨੇ, ਸਾਡੇ
ਹਾਂ ਨਹੀਂ, ਕਿਸਾਨੀ ਅੰਦੋਲਨ ਸਹੀ ਹੈ ਕਿ ਨਹੀਂ ਹੈਗਾ?
ਸਾਨੂੰ ਕਿਸਾਨੀ ਅੰਦੋਲਨ ਨੂੰ
ਕਿਸਾਨੀ ਅੰਦੋਲਨ ਸਹੀ ਹੈ ਜੇ
ਹਾਂ
ਸਹੀ ਕਿਹਾ ਸੀ,
ਕਿਸਾਨੀ ਅੰਦੋਲਨ 101% ਸਹੀ ਹੈ, ਬਦਨਾਮ ਕੌਣ ਕਰ ਰਿਹਾ?
ਹਾਂ ਹੂੰ
ਕਿਹੜੀ ਸਰਕਾਰ ਕਰ ਰਹੀ ਹੈ? ਪੰਜਾਬ ਦੀ ਸਰਕਾਰ ਬੀਜੇਪੀ।
ਹੂੰ
ਜੇ ਬੀਜੇਪੀ ਅਸਲ 'ਚ ਰੈਕਮੈਂਡ ਪਾਸ ਕਰ 2021 ਦੇ ਵਿੱਚ ਕਰਤਾ ਸੀਗਾ ਤਾਂ ਉਹਨਾਂ ਨੂੰ ਕਿਉਂ ਨਹੀਂ ਦਿੱਤਾ ਗਿਆ?
ਹੂੰ ਹੂੰ
ਅੱਜ ਜੇ ਉਹ ਆਪਣੇ ਉੱਤੇ ਪਹੁੰਚੇ ਨੇ, ਸ਼ੁਭਕਰਨ ਸਿੰਘ ਦੀ ਵੀਰਗਤੀ ਨੂੰ ਪ੍ਰਾਪਤ ਹੋ ਗਿਆ, ਉਹ ਵੀ ਕਿਸੇ ਢਿੱਡੋਂ ਜੰਮਿਆ ਬੱਚਾ ਆ।
ਹੂੰ ਹਾਂ ਹਾਂ
ਅਸੀਂ ਕਿੱਥੇ ਖੜੇ ਆ? ਹਿੰਦੂ ਸਮਾਜ ਦੇ ਬੰਦੇ ਕਿੱਥੇ ਖੜੇ ਨੇ?
ਉਹਨੂੰ ਹੈਲਪ ਕੀਤੀ ਤੇ ਉਹਨੂੰ ਹੈਲਪ ਕਿਹਨੇ ਕੀਤੀ?
ਮੈਂ ਤਾਂ ਉਹ ਗੱਲ ਕਰਦਾ ਆ।
ਪੰਜਾਬ ਦੀ ਸਰਕਾਰ ਨੇ ਹੈਲਪ ਕੀਤੀ, ਜਿਹੜੀ ਉਹਦੀ ਸਿਸਟਰ ਨੂੰ ਸਰਕਾਰੀ ਨੌਕਰੀ ਦਿੱਤੀ ਤੇ ਨਾਲ ਮੁਆਵਜ਼ਾ 1 ਕਰੋੜ ਦਾ ਦਿੱਤਾ ਗਿਆ। ਸੈਂਟਰ ਨੇ ਸਾਡੀ ਕਿਹੜੀ ਬਾਂਹ ਫੜ ਲਈ? ਪੰਜਾਬ ਦਾ ਜੇ ਨੌਜਵਾਨ ਸ਼ਹੀਦ ਹੋਇਆ ਵਾ ਬਾਰਡਰ ਤੇ ਬੈਠੇ, ਆਪਣੇ ਕਿਸਾਨ ਦੇ ਹੱਕਾਂ ਦੇ ਲਈ ਗੱਲ ਕੀਤੀ ਉਹਨੇ, ਆਪਣੇ ਹੱਕਾਂ ਦੀ ਗੱਲ ਕੀਤੀ, ਸਾਨੂੰ ਐਮਐਸਪੀ ਮਿਲਣਾ ਚਾਹੀਦਾ ਵਾ।
ਹੂੰ ਜੀ।
ਕਿਹੜੀ ਗੱਲ ਉਹਨੇ ਗਲਤ ਕੀਤੀ ਜਿਹੜਾ ਉਹਨੂੰ ਗੋਲੀ ਦਾ ਉਹ ਕਰਤਾ, ਗੋਲੀ ਨਾਲ ਸ਼ਹੀਦ ਕਰਤਾ?
ਪਰ ਪੰਜਾਬ ਸਰਕਾਰ ਤੇ ਵੀ ਸਵਾਲ ਉਠਾ ਰਹੇ ਵੀ ਪੰਜਾਬ ਸਰਕਾਰ ਨੇ ਢੁਕਵੀਂ ਕਾਰਵਾਈ ਨਹੀਂ ਕੀਤੀ, FIR ਦਰਜ ਨਹੀਂ ਕੀਤੀ ਹੈਗੀ।
FIR 302 ਦਾ ਪਰਚਾ ਦਰਜ ਕਰਤਾ ਦਿੱਤਾ, ਹੋਰ ਹੀ ਕਰੇ।
ਜ਼ੀਰੋ FIR, zero FIR ਹੋਈ ਆ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਹੁਣ ਇਹ ਤਾਂ ਹੈ ਨਹੀਂ ਕਿ ਤੁਸੀਂ ਉੱਥੇ ਹੈਗੇ ਹੋ ਜਾਂ ਤੁਹਾਡੇ ਤੇ ਪਰਚਾ ਦਰਜ ਕਰੋ, ਵੈਰੀਫਾਈ ਤਾਂ ਹੋਊਗਾ, ਸਿੱਟ ਬਣੀ ਹੈ, ਸਿੱਟ ਦੇ ਉੱਤੇ ਵੈਰੀਫਾਈ ਹੋ ਕੇ ਪਰਚਾ ਤਾਂ ਰਜਿਸਟਰ ਕੀਤਾ ਵਾ, ਬਾਈ ਨੇਮ ਕਰਨਾ ਵਾ।
ਦੇਖੋ, ਬਰਗਾੜੀ ਕਾਂਡ ਨੂੰ ਵੀ ਜਦੋਂ ਕਾਂਡ ਐਡਾ ਹੋਇਆ ਸੀਗਾ, ਉੱਥੇ ਵੀ ਯਾਨੀ ਕਿ ਮੌਤਾਂ ਹੋਈਆਂ ਨੇ, ਵੀਰਗਤੀ ਨੂੰ ਪ੍ਰਾਪਤ ਹੋਏ ਨੇ, ਪਰ ਨਤੀਜਾ ਆਉਣ ਨੂੰ ਟਾਈਮ ਲੱਗਦਾ ਆ।
ਹੂੰ
84 ਦੇ ਵੇਲੇ ਜੋ ਨਤੀਜਾ ਆਉਣ ਨੂੰ ਟਾਈਮ ਲੱਗਿਆ, ਪਰ ਸਜ਼ਾਵਾਂ ਪੂਰੀਆਂ ਕੀਤੀਆਂ ਗਈਆਂ। ਇਹੀ ਸ਼ੁਭਕਰਨ ਦਾ ਮੈਟਰ ਹੈ। ਇਹੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਦੇਖੋ 20-25 ਸਾਲ ਅਕਾਲੀ ਦਲ ਨੇ ਲਾ ਲਏ, 30-40 ਸਾਲ Congress ਨੇ ਲਾ ਲਏ, 2.5 ਸਾਲ ਨਹੀਂ ਹੋਏ ਸਰਕਾਰ ਇਸ ਆਈ ਨੂੰ। ਗੈਂਗਸਟਰਵਾਦ ਖਤਮ ਇਹ ਸਰਕਾਰ ਕਰ ਰਹੀ ਹੈ। ਅਸਲ ਦੇ ਵਿੱਚ
ਕੀ
ਉਂਗਲਾਂ ਤਾਂ
ਗੈਂਗਸਟਰ,
ਮੂਸੇ ਵਾਲਾ, ਮੂਸੇ ਵਾਲਾ,
ਸਰਕਾਰ ਦੇ ਉੱਤੇ ਏਦਾਂ ਚੱਕੀਆਂ ਜਾਂਦੀਆਂ ਪਈਆਂ।
ਦੇਖੋ, ਮੂਸੇ ਵਾਲੀ ਗੱਲ ਨਾ ਕਰੋ,
ਮੈਂ ਤੁਹਾਨੂੰ ਦੱਸਦਾ, ਉਹ ਭਾਈ
ਮੂਸੇ ਵਾਲਾ ਕਿੱਥੋਂ ਹੋਇਆ ਆ?
ਜਿੰਨੇ
ਪਰਸੋਂ NRI ਦਾ ਕਤਲ ਹੋਇਆ ਜੀ,
ਸਾਹਿਬ ਸੁਣੋ ਸੁਣੋ ਸੁਣੋ,
ਦੇਖੋ NRI ਦਾ ਮੈਂ ਤੁਹਾਡੇ
CharanjitChanni ਮੁੱਖ ਮੰਤਰੀ ਸਾਬਕਾ, ਉਹਨੂੰ
ਭਾਈ
ਮੈਂ ਮੈਂ
ਧਮਕੀਆਂ
ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਤੁਹਾਨੂੰ ਗੱਲ ਦੱਸਦਾ।
ਪਰਮਾਨੰਦ ਦੀ ਵੀ ਗੱਲ ਕਰਦਾ, ਪਰਮਾਨੰਦ ਪਿੰਡ 'ਚ ਜੋ ਹਰਕਤ ਹੋਈ ਹੈ।
ਦੇਖੋ, ਇਹ ਨਾ ਜਿਹੜੇ ਗੈਂਗਸਟਰ ਜਿਹੜੇ ਟੁੱਚੇ, ਜਿਹੜੇ ਪਹਿਲੇ ਸਨੈਚਿੰਗਾਂ ਕਰ ਲੈਣੀਆਂ, ਚੋਰੀਆਂ ਚਕਾਰੀਆਂ ਕਰ ਲੈਣੀਆਂ, ਤੇ ਜਿਹੜਾ ਯੂਥ ਆ, ਯੂਥ ਨੇ ਉਹਨਾਂ ਨੂੰ ਆਈਡਲ ਦੇ ਦੇਣਾ ਗੈਂਗਸਟਰ, ਫਲਾਣਾ ਗੈਂਗਸਟਰ, ਢਮਕਾਣਾ ਗੈਂਗਸਟਰ। ਜਿਹੜਾ ਆਹ ਪਿੱਛੇ ਜਿਹੜਾ ਲਾਰੈਂਸ ਬਿਸ਼ਨੋਈ ਨੇ ਜਿਹੜਾ ਕਤਲकांਡ ਕੀਤਾ, SidhuMoosewala ਦੀ ਕਤਲकांਡ ਦੀ ਆਪਾਂ ਗੱਲ ਕਰੀਏ, ਤੇ ਉਹਦੇ ਵਿੱਚ ਸਰਕਾਰਾਂ ਦਾ ਹੱਥ ਤੁਸੀਂ ਕਹਿੰਦੇ ਹੋ?
ਨਹੀਂ, ਮੈਂ ਸਰਕਾਰ ਦੀ ਨਹੀਂ, ਗੈਂਗਸਟਰ ਖਤਮ ਦੀ ਗੱਲ ਕੀਤੀ ਹੈ।
ਨਹੀਂ, ਫਿਰ ਸਰਕਾਰ ਦੇ ਉੱਤੇ ਨਾ ਸਵਾਲ ਚੱਕੋ।
ਤੁਸੀਂ ਕਿਹਾ ਸਰਕਾਰ ਨੇ, ਬਿਲਕੁਲ ਸਰਕਾਰ ਨੇ ਸਿਕਿਉਰਿਟੀ ਘਟਾਈ ਆ, ਸਰਕਾਰ ਨੇ ਸਿਕਿਉਰਿਟੀ ਘਟਾਈ ਆ, ਸਿਕਿਉਰਿਟੀ ਘਟਾਈ ਆ ਸਰਕਾਰ ਨੇ, ਪ੍ਰਚਾਰ ਕੀਤਾ ਸਰਕਾਰ ਨੇ, ਸਰਕਾਰ ਨੇ ਪ੍ਰਚਾਰ ਕੀਤਾ, ਪ੍ਰਚਾਰ ਕੀਤਾ, ਪ੍ਰਚਾਰ ਕੀਤਾ।
ਸਰਕਾਰ ਦੇ ਉੱਤੇ ਕਿਉਂ ਸਵਾਲ ਚੱਕੋਗੇ? ਸਰਕਾਰ ਦੇ ਉੱਤੇ ਕਿਉਂ ਸਵਾਲ ਚੱਕੋਗੇ? ਸਿਕਿਉਰਿਟੀ ਹਟਾਈ ਉਹਨਾਂ ਨੇ, ਵੀਆਈਪੀ ਕਲਚਰ ਖਤਮ ਕਰਨ ਵਾਸਤੇ ਕੀਤਾ ਉਹਨਾਂ ਨੇ। ਕਿਆ ਪ੍ਰਚਾਰ ਕੀਤਾ?
ਕੱਲੇ ਕੱਲੇ ਨੇ ਪਾਇਆ ਵੀ ਅਸੀਂ ਇੰਨੇ ਬੰਦੇ ਦੀ ਸਿਕਿਉਰਿਟੀ ਘਟਾਤੀ, ਫਲਾਣੇ ਦੀ ਘਟਾਤੀ, ਢਮਕਾਣੇ ਦੀ ਘਟਾਤੀ।
ਭਾਈ ਸਾਹਿਬ, ਉਹ ਜਾਂਚ ਦਾ ਵਿਸ਼ਾ ਵਾ, ਕਿਹਨੇ ਜਾਰੀ ਕੀਤੀ ਆ? ਮੁੱਖ ਮੰਤਰੀ ਨੇ ਨਹੀਂ ਜਾਰੀ ਕੀਤੀ, ਭਗਵੰਤ ਸਿੰਘ ਮਾਨ ਨੇ ਜਾਰੀ ਕੀਤੀ, ਭਗਵੰਤ ਸਿੰਘ ਮਾਨ ਨੇ ਜਾਰੀ ਕੀਤੀ, ਭਗਵੰਤ ਸਿੰਘ ਮਾਨ ਨੇ ਜਾਰੀ ਕੀਤੀ।
ਨਹੀਂ, ਸਰਕਾਰਾਂ ਦੇ ਬੰਦਿਆਂ ਨੇ AamAadmiParty ਦੇ ਪੇਜ ਤੋਂ ਪਈਆਂ ਨੇ, ਆਮ ਆਦਮੀ ਪਾਰਟੀ ਦੇ ਪੇਜ ਤੋਂ ਪਈਆਂ ਨੇ ਨੀਰਜ ਜੀ, ਆਮ ਆਦਮੀ ਪਾਰਟੀ ਦੇ ਪੇਜ ਤੋਂ ਪਈਆਂ ਨੇ, ਆਮ ਆਦਮੀ ਪਾਰਟੀ ਦੇ ਪੇਜ।
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਗੱਲ ਕਰਦੇ ਨਾ ਸਰ, ਨਾ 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 ਨਾ, ਇਹ ਤੁਸੀਂ ਸਰਕਾਰ ਦੇ ਖਿਲਾਫ ਗੱਲਾਂ ਨਾ ਕਰੋ। ਦੇਖੋ, ਸਰਕਾਰ ਪੁਰਾਣੀਆਂ ਵੀ ਸਰਕਾਰਾਂ ਬੈਠੀਆਂ ਨੇ ਜਿਨ੍ਹਾਂ ਨੇ ਆਪਣੇ ਗੁੰਡੇ ਪਾਲੇ ਹੋਏ ਨੇ।
ਨੀਰਜ ਜੀ, ਤੁਸੀਂ AamAadmiParty ਦੀ ਪੇਜ ਤੋਂ ਪਈ ਹੈ ਇਹ।
ਦੇਖੋ, ਮੈਂ ਤੁਹਾਨੂੰ
ਪਹਿਲਾਂ ਮੈਂ ਤੁਹਾਨੂੰ ਦੱਸ ਰਿਹਾ ਵਾਂ,
ਤੁਸੀਂ ਸਰਕਾਰ ਨੂੰ ਸਪੋਰਟ ਕਰਨ ਦੀ ਗੱਲ ਕਰ ਰਹੇ ਹੋ।
ਦੋ ਗੱਲਾਂ ਹੋਰ ਦੱਸ ਦਿੰਦਾ। ਸਰਕਾਰ ਨੂੰ ਸਾਡੀ ਸਰਕਾਰ ਨਾਲ ਸਾਡਾ ਕੋਈ ਮਤਲਬ ਨਹੀਂ।
ਨਹੀਂ ਸਰਕਾਰ ਨੂੰ ਸਪੋਰਟ ਨਹੀਂ ਕਰ ਰਹੇ।
ਸਾਡਾ ਸਿੱਧੀ ਜੀ ਗੱਲ ਆ, ਸਾਨੂੰ ਸਨਾਤਨ ਧਰਮ ਦੇ ਨਾਲ ਸਾਡੀ ਜੋ ਬੇਅਦਬੀ ਹੋਏਗੀ, ਜਿਹੜੀ ਸਰਕਾਰ ਸਾਡੀ ਹੈਲਪ ਕਰੂਗੀ ਅਸੀਂ ਤਾਂ ਉਹਦੇ ਨਾਲ ਖੜੇ ਆ। ਪਰ ਜਿਹੜੀ ਸਰਕਾਰ ਇਹ ਆਈ ਆ, ਅਕਾਲੀ ਆਈ ਆ ਜਾਂ ਆਪਣੀ ਬੀਜੇਪੀ ਆਈ ਹੋਵੇ, ਚਾਹੇ ਆਈ ਹੋਵੇ ਸੈਂਟਰ ਦੇ ਵਿੱਚ ਹੋਵੇ ਬੀਜੇਪੀ ਹੋਵੇ, ਚਾਹੇ ਇੱਥੇ Congress ਆਈ ਰਵੇ, ਇੰਨਾ ਗੈਂਗਵਾਰ ਜਿਹੜਾ ਖਤਮ ਕੀਤਾ, ਜਿਹੜੇ ਪੰਜਾਬ ਨੂੰ ਗੈਂਗਵਾਰ ਨੂੰ ਨੱਥ ਪਾਉਣ ਵਾਲੀ ਸਰਕਾਰ 2.5 ਸਾਲਾਂ ਦੇ ਵਿੱਚ ਇਹੀ ਆਈ ਆ। ਜੋ ਕੀਤਾ ਇਹ ਕੀਤਾ, ਐਨਕਾਊਂਟਰ ਹੋ ਰਿਹਾ
ਆ ਪਰਸੋਂ ਐਨਆਰਆਈ ਦਾ ਕਤਲ ਹੋਇਆ ਜੀ,
ਭਾਈ ਸਾਹਿਬ,
ਤੁਹਾਡੇ ਸਾਹਮਣੇ,
ਐਨਆਰਆਈ ਦਾ ਕਤਲ
ਭਾਈ ਸਾਹਿਬ, ਸੁਣੋ ਮੇਰੀ
ਤੁਹਾਡੇ
ਹੋਇਆ,
ਗੱਲ।
ਚੈਨਲ ਦੇ ਸਾਹਮਣੇ ਹੀ ਨਤੀਜਾ ਆਏਗਾ।
ਆਮ ਆਦਮੀ ਪਾਰਟੀ ਦਾ
ਇਸੀ ਬੰਦੇ ਦਾ
ਭਾਈ ਸਾਹਿਬ, ਪਹਿਲਾਂ ਗੱਲ
ਮੁੰਡਾ ਮਾਰਿਆ ਗਿਆ।
ਐਨਕਾਊਂਟਰ, ਇਸੀ ਬੰਦੇ ਦਾ ਐਨਕਾਊਂਟਰ ਹੋਏਗਾ।
ਸੁਣੋ, ਪੱਤਰਕਾਰ ਸਾਹਿਬ, ਪਹਿਲਾਂ ਗੱਲ ਸੁਣੋ। ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਕੁਲਦੀਪ ਸਿੰਘ ਚਹਿਲ ਜਦੋਂ ਲੁਧਿਆਣੇ ਦੇ ਵਿੱਚ, ਲੁਧਿਆਣੇ ਦੀ ਧਰਤੀ ਤੇ ਜਦੋਂ ਉਹਨੇ ਪੈਰ ਰੱਖਿਆ, ਜਦੋਂ ਉਹਨੇ ਜੁਆਇਨਿੰਗ ਹੋਈ, ਆਂਦੇ ਸਾਰੇ ਐਨਕਾਊਂਟਰ ਕੀਤੇ।
ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਅਸੀਂ ਇਕੱਲੇ ਲੁਧਿਆਣੇ ਦੀ ਗੱਲ ਨਹੀਂ ਕਰਦੇ, ਅਸੀਂ ਇਕੱਲੇ ਲੁਧਿਆਣੇ ਦੀ ਗੱਲ ਨਹੀਂ ਕਰਦੇ।
ਮੈਂ ਪੰਜਾਬ ਦੀ ਗੱਲ ਕਰਦਾ। ਮਾਣਯੋਗ ਡੀਜੀਪੀ ਸਾਹਿਬ, ਮਾਣਯੋਗ ਡੀਜੀਪੀ ਗੌਰਵ ਯਾਦਵ ਜੀ ਤੇ DGP law and order Arpit Shukla ji ਨੇ ਸਿੱਧਾ ਸਿੱਧਾ ਸਾਰੇ ਪੁਲਿਸ ਕਮਿਸ਼ਨਰ ਨੂੰ, ਸਾਰੇ ਐਸਐਸਪੀ ਨੂੰ ਹਦਾਇਤ ਕੀਤੀਆਂ ਹੋਈਆਂ ਨੇ, ਜੇ ਕੋਈ ਇਹੋ ਜਿਹੀ ਘਟਨਾ ਕਰਦਾ ਵਾ, ਜੇ ਕੋਈ ਸਨੈਚਿੰਗ ਕਰਦਾ, ਕੋਈ ਕੁਝ ਵੀ ਕਰਦਾ, ਉਹਨਾਂ ਨਾਲ ਕੋਈ ਢਿੱਲ ਨਹੀਂ ਵਰਤਣੀ, ਕੋਈ ਢਿੱਲ ਨਹੀਂ ਵਰਤਣੀ।
ਜਿਹੜੇ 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 ਨੀਰਜ ਜੀ ਕਤਲੇਆਮ ਪਿਛਲੇ 5-4 ਦਿਨ ਤੋਂ ਹੋਏ ਨੇ, ਭਾਵੇਂ ਉਹ AamAadmiParty ਦੇ ਆਗੂ ਦਾ ਕਤਲੇਆਮ ਹੋਇਆ ਹੋਵੇ, ਸਵਾਲ ਪੂਰਾ ਹੋਣ ਦਿਓ, ਭਾਵੇਂ ਜਿਹੜੇ ਮਹੀਨਾ ਪਹਿਲਾਂ ਇੱਕ ਸਮਾਜ ਸੇਵੀ ਦਾ ਕਤਲੇਆਮ ਹੋਇਆ ਹੋਵੇ, ਭਾਵੇਂ 5 ਦਿਨ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਧਮਕੀ ਆਈ ਹੋਵੇ, ਉਹ ਸਾਰੀ ਚੀਜ਼ਾਂ ਕਿੱਥੇ ਨੇ ਜੇ ਗੈਂਗਸਟਰ ਖਤਮ ਹੋ ਗਏ?
ਦੇਖੋ ਕਿੱਡੀ, ਬਿਲਕੁਲ ਬਿਲਕੁਲ।
ਚਲੋ ਮੈਂ ਇੱਕ ਮਿੰਟ ਮੈਂ ਦੱਸਦਾ ਤੁਹਾਨੂੰ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, 5 ਦਿਨ ਇਹੀ ਸਰਕਾਰ ਹੋਏਗੀ ਤੁਹਾਡੇ ਮੂਹਰੇ ਨਾ ਐਨਕਾਊਂਟਰ ਹੋਇਆ ਤੁਹਾਡੇ ਚੈਨਲ ਦੇ ਮਾਧਿਅਮ
ਭਾਈ ਸਾਹਿਬ, ਮੈਂ ਤੁਹਾਨੂੰ ਉਹੀ ਗੱਲ ਕਰ,
ਨਹੀਂ,
ਨਾਲ। ਤੁਸੀਂ ਮੈਨੂੰ ਸਹੀ, ਤੁਸੀਂ ਇੱਕ ਮਿੰਟ ਸੁਣ ਤਾਂ, ਐਨਕਾਊਂਟਰ
ਨਹੀਂ, ਐਨਕਾਊਂਟਰ ਦਾ ਨਾਮ ਕਿਉਂ ਲੈਂਦੇ ਤੁਸੀਂ?
ਕੋਈ ਐਨਕਾਊਂਟਰ ਹੀ ਹੋਣਾ ਚਾਹੀਦਾ,
ਐਨਕਾਊਂਟਰ
ਹੀ ਕਰਨਾ
ਹੋਣਾ
ਦਾ ਵੀ ਲੈਂਦੇ ਹੋ?
ਕਿਉਂ?
ਚਾਹੀਦਾ
ਕਿਉਂ? ਨਹੀਂ ਨਹੀਂ ਨਹੀਂ,
ਐਨਕਾਊਂਟਰ ਹਰ ਚੀਜ਼ ਦਾ ਹੱਲ ਹੈ, ਹਰ ਚੀਜ਼ ਦਾ ਹੱਲ,
ਨਾ, ਹੋਣਾ ਚਾਹੀਦਾ ਵਾ, ਹੋਣਾ ਚਾਹੀਦਾ ਵਾ।
ਕਿਸੇ ਦਾ ਢਿੱਡੋਂ, ਇੱਕ ਮਿੰਟ, ਕਿਸੇ ਦਾ ਕੋਈ ਬੱਚਾ,
ਹਰ ਚੀਜ਼ ਦਾ ਹੱਲ ਐਨਕਾਊਂਟਰ ਹੈ।
ਭਾਈ ਸਾਹਿਬ,
ਅੱਛਾ ਕਿਸੇ ਦਾ ਬੱਚਾ ਮਰ ਜੇ, ਕਿਸੇ ਦਾ ਬੱਚਾ ਮਰ ਜੇ, ਮੇਰੀ ਗੱਲ ਸੁਣੋ,
ਹਰ ਨਹੀਂ, ਡਿਫੈਂਸ ਕਿਹਨੇ ਕਰਨਾ ਵਾ? ਡਿਫੈਂਸ ਕਿਹਨੇ
ਭਾਈ ਸਾਹਿਬ,
ਅਸੀਂ
ਕਰਨਾ ਵਾ
ਸੁਣੋ ਮੇਰੀ ਗੱਲ।
ਇੱਕ ਮਿੰਟ, ਅਸੀਂ ਮਰ ਜਾਈਏ, ਅਸੀਂ ਮਰ ਜਾਈਏ, ਪਹਿਲਾਂ ਸੁਣੋ ਨਾ, ਗੱਲ ਤਾਂ ਸੁਣ ਲਓ।
ਨੀਰਜ ਜੀ?
ਕਿਸੇ ਦਾ ਜੀ ਚਲਿਆ ਗਿਆ, ਅੱਛਾ, ਤੇ ਦੂਜੇ ਬੰਦੇ ਚੱਕ ਕੇ ਜੇਲ੍ਹ 'ਚ ਭੇਜ ਦਈਏ, ਮੁੜ ਕੇ ਜ਼ਮਾਨਤ ਕਰਵਾ ਕੇ ਆਏਗਾ।
ਇੱਕ ਮਾਂ ਪਿਓ ਨਹੀਂ ਨਾ ਕਹਿੰਦਾ
ਇੱਕ ਮਿੰਟ ਜੀ, ਇੱਕ ਮਿੰਟ, ਜ਼ਮਾਨਤ ਕਰਵਾ ਕੇ ਆਏਗਾ, ਠੀਕ ਆ, ਉਹ ਕਿਸੇ ਨਾ ਕਿਸੇ ਹੋਰ ਦੇ ਮਾਂ ਦਾ ਪੁੱਤ ਮਾਰੇਗਾ। ਇਸ ਤੋਂ ਵਧੀਆ ਐਨਕਾਊਂਟਰ ਹੋਣਾ ਜ਼ਰੂਰੀ ਹੈ।
ਨਹੀਂ,
ਭਾਈ
ਕਹਿੰਦੇ ਆ ਨਾ,
ਸਰਕਾਰ
ਮਾਨ, ਮੇਰੀ ਗੱਲ ਸੁਣੋ,
ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਪਹਿਲਾਂ ਸੁਣੋ, ਮੈਂ ਕਹਿੰਦਾ ਇਹੀ ਪਹਿਲਾਂ
ਇੰਟੈਲੀਜੈਂਸੀ ਕਿੱਥੇ ਆ? ਇੰਟੈਲੀਜੈਂਸੀ ਕਿੱਥੇ ਆ? ਉਹ ਕਿਸੇ ਮਾਸੂਮ ਦਾ ਕਤਲ
ਕਿਹੜਾ ਮਾਸੂਮ, ਕਿਹੜਾ ਮਾਸੂਮ, ਪਹਿਲਾਂ ਮੈਨੂੰ ਦੱਸੋ
ਸੁਣੋ, ਪਹਿਲਾਂ ਸੁਣ ਲਓ।
ਜਿਹਨੂੰ ਮਾਰਿਆ ਗਿਆ, ਜਿਹੜੇ
ਕਿਹੜਾ ਮਾਸੂਮ ਆ?
ਮਾਰਿਆ ਗਿਆ,
ਕਤਲ ਹੋ ਰਹੇ ਆ, ਜਿਹੜੇ ਕਤਲ ਗੈਂਗਸਟਰ ਨਹੀਂ, ਜਿਹੜੇ ਕਤਲ ਹੋ ਰਹੇ ਆ, ਜਿਹੜੇ ਗੈਂਗਸਟਰਾਂ ਵੱਲੋਂ ਕੀਤੇ ਜਾ ਰਹੇ
ਪਹਿਲਾਂ ਗੈਂਗ, ਜਿਹੜਾ ਗੈਂਗਸਟਰ ਆ ਤੇ ਗੈਂਗਸਟਰ ਦਾ ਇੱਕ, ਹਾਂ ਆ ਤੇ ਫਿਰ ਉਹ ਉਹੀ ਗੱਲ ਕਹਿ ਰਹੇ ਨਾ,
ਅਸੀਂ ਤਾਂ ਐਨਕਾਊਂਟਰ
ਆ।
ਗੋਲੀ ਦਾ ਜਵਾਬ
ਬਾਰੇ ਗੱਲ ਕਰਦੇ ਨਾ, ਅਸੀਂ
ਨਹੀਂ ਨਹੀਂ
ਗੋਲੀ ਦਾ ਜਵਾਬ ਗੋਲੀ ਨਾਲ
ਤਾਂ ਸਰਕਾਰ ਨੂੰ ਇਹੀ ਗੱਲ
ਨੀਰਜ ਜੀ,
ਮਿਲਣਾ ਚਾਹੀਦਾ।
ਕਹਿੰਦੇ ਆ ਸਰਕਾਰ ਨੂੰ ਦੋ ਗੱਲਾਂ ਕਵਾਂਗੇ।
ਹੇਮੰਤ ਜੀ, ਤੁਸੀਂ ਐਨਕਾਊਂਟਰ ਦੀ ਗੱਲ ਨਾ ਕਰੋ, ਐਨਕਾਊਂਟਰ ਦੀ ਗੱਲ ਨਾ ਕਰੋ।
ਭਾਜੀ, ਅਸੀਂ ਕਹਿੰਦੇ ਆ, ਮੈਂ ਕਹਿੰਦਾ ਸਰਕਾਰ ਜਿਹੜੀ ਆਈ ਹੈ, ਦੋ ਗੱਲਾਂ ਹੀ ਨੇ।
ਭਾਈ ਸਾਹਿਬ, ਮੈਂ ਤੁਹਾਨੂੰ ਦੱਸਦਾ
ਤੁਸੀਂ ਐਨਕਾਊਂਟਰ ਸਹੀ ਮੰਨਦੇ ਹੋ?
ਨਹੀਂ, ਮੈਂ ਮੰਨਦਾ, ਮੈਂ ਕਹਿੰਦਾ ਐਨਕਾਊਂਟਰ ਹੋ, ਨੋ if no doubt, ਫੈਸਲਾ ਔਨ the spot.
ਸਹੀ ਮੰਨਦੇ ਹੋ ਐਨਕਾਊਂਟਰ? ਤੁਸੀਂ ਐਨਕਾਊਂਟਰ ਨੂੰ ਸਹੀ
ਭਾਈ
ਅਸੀਂ ਕਹਿੰਦੇ ਆ ਸਿੱਧਾ
ਮੰਨਦੇ ਹੋ?
ਸਾਹਿਬ, ਕਹਿੰਦੇ ਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ, ਜਿਹੜਾ ਪੰਜਾਬ ਦਾ ਮਾਹੌਲ ਖਰਾਬ
ਐਨਕਾਊਂਟਰ ਹੋਣਾ ਜ਼ਰੂਰੀ ਆ, ਇਹਨਾਂ ਕੁੱਤਿਆਂ ਦਾ ਐਨਕਾਊਂਟਰ ਹੋਣਾ ਜ਼ਰੂਰੀ ਆ।
ਅੱਛਾ, ਸਰਕਾਰ ਹੁਣ
ਕਰਦੇ ਆ, ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਆ। ਜਿਹੜਾ ਕੌਣ ਹੈਗਾ ਅਰਸ਼ਦੀਪ ਡੱਲਾ, ਕਿਹੜਾ ਗਰੁੱਪ ਆ ਪਹਿਲਾਂ ਤਾਂ ਮੈਨੂੰ ਦੱਸੋ। ਚਿੰਦੀਆਂ ਚੋਰੀਆਂ ਕਰਨੀਆਂ ਤੇ ਨਾਮ ਖਾਣਾ, ਅਸੀਂ ਗੈਂਗਸਟਰ। ਲਾਰੈਂਸ ਬਿਸ਼ਨੋਈ ਕੀ ਆ ਦੱਸੋ ਨਾ? ਕਤਲ ਕਰ ਦੋ ਤੇ ਮੈਂ ਗੈਂਗਸਟਰ ਕੋਲ ਲੱਗੇ। ਇਹੋ ਜਿਹੇ ਟੁੱਚਿਆਂ ਦਾ ਤਾਂ ਮੈਂ ਕਹਿੰਦਾ ਵਾ ਠੋਕ ਠੋਕ ਕੇ ਐਨਕਾਊਂਟਰ ਹੋਣਾ ਚਾਹੀਦਾ।
ਨਹੀਂ, ਮੇਰਾ ਸਵਾਲ ਇਹ ਆ
ਸਰਕਾਰ ਨੂੰ, PunjabPolice ਨੂੰ ਖੁੱਲੀ ਹਦਾਇਤ ਦੇਣੀ ਚਾਹੀਦੀ ਹੈ, ਇਹਨਾਂ ਨਾਲ ਕੋਈ ਨਰਮ ਰਵੱਈਆ ਨਹੀਂ ਵਰਤਣਾ, ਇਹਨਾਂ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਦੇਣਾ ਵਾ।
ਹੇਮੰਤ ਜੀ, ਮੇਰਾ ਸਵਾਲ ਇਹ ਹੈ ਵੀ ਚਲੋ ਤੁਹਾਡਾ ਤੁਸੀਂ ਆਪਣੀ ਧਾਰਨਾ ਨਾਲ ਕਹਿੰਦੇ ਹੋ ਐਨਕਾਊਂਟਰ ਹੋਣਾ ਚਾਹੀਦਾ, ਐਨਕਾਊਂਟਰ ਹੋਣਾ ਜ਼ਰੂਰੀ ਹੈ। ਮੈਂ ਤਾਂ ਇਹ ਕਹਿੰਦਾ ਜਿਹੜਾ ਆਮ ਸਿਵਲੀਅਨ ਮਾਰਿਆ ਜਾਂਦਾ, ਆਮ ਲੋਕ ਮਾਰੇ ਜਾਂਦੇ ਆ, ਉਹਦੀ ਹਿਫਾਜ਼ਤ ਕਿਹਨੇ ਕਰਨੀ ਹੈ?
ਹਿਫਾਜ਼ਤ ਸਹੀ ਆ।
ਉਹਦੀ ਉੱਥੇ ਇਨਪੁਟ ਕਿਉਂ ਨਹੀਂ ਆਉਂਦੀ ਸਰਕਾਰ ਕੋਲ ਵੀ ਮੂਸੇਵਾਲਾ ਜਾ ਰਿਹਾ, ਉਹਨੂੰ ਸਾਹਮਣੇ ਬੰਦੇ ਘੇਰਨਗੇ ਤੇ ਗੋਲੀਆਂ ਛੱਲੀ ਕਰ ਦੇਣਗੇ?
ਤੁਹਾਡੀ
ਤੇ ਭਾਈ ਸਾਹਿਬ ਨੂੰ ਸਿਕਿਉਰਿਟੀ ਤਾਂ ਮਿਲੀ ਹੋਈ ਹੈ, ਉਹਨੂੰ ਸਿਕਿਉਰਿਟੀ ਮਿਲੀ ਸੀਗੀ,
ਗੱਲ ਵੱਡੀ ਆ, ਤੁਹਾਡੀ ਗੱਲ ਸਹੀ ਆ। ਇੱਕ ਮਿੰਟ, ਇੱਕ ਮਿੰਟ, ਤੁਹਾਡੀ
ਸਿਕਿਉਰਿਟੀ ਘਟਾਈ ਸੀ, ਘਟਾਈ
ਗੱਡੀ ਵੀ
ਪਹਿਲਾਂ ਸੁਣ,
ਸੀ,
ਭਾਈ ਸਾਹਿਬ।
ਜਵਾਬ ਲੈਣ ਦਾ, ਜਵਾਬ ਦੇਣਾ ਤੁਹਾਨੂੰ, ਜਵਾਬ ਲੈ ਲਈਦਾ ਹੁੰਦਾ, ਜਵਾਬ ਲੈ ਲਈਦਾ।
ਸਿਕਿਉਰਿਟੀ ਘਟਾਈ ਸੀ।
ਜਦੋਂ ਕੁਐਸਚਨ ਪੁੱਛਿਆ ਤਾਂ ਆਨਸਰ ਵੀ ਲੈ ਲਓ।
ਹਾਂ ਜੀ।
ਕਾਰਨ ਤੁਸੀਂ ਇਨਕਾਊਂਟਰ ਦੀ ਕਰਤੀ, ਅਸਲ ਦੇ ਵਿੱਚ ਐਨਕਾਊਂਟਰ ਜਿੰਨੇ ਹੋਣਗੇ ਉਨੀ ਪੰਜਾਬ ਦੇ ਵਿੱਚ ਗੈਂਗਵਾਰ ਨੂੰ, ਗੈਂਗਸਟਰ ਨੂੰ ਨੱਥ ਪੈਣੀ ਹੈ, ਡਰ ਪੈਣਾ ਜ਼ਰੂਰੀ ਹੈ ਜਦੋਂ ਇਹ ਮਰਨਗੇ।
ਨਹੀਂ, ਇੱਕ ਮਿੰਟ, ਮੈਂ ਸਵਾਲ ਕਰਦਾ, ਇੱਕ ਮਿੰਟ, ਤੁਹਾਡੇ ਕੋਲ ਡਾਟਾ ਕੀ ਹੈ?
ਹੁਣ ਇੱਕ ਮਿੰਟ, ਰਾਜਾ ਮੈਂ ਦੱਸਦਾ ਤੁਹਾਨੂੰ, ਮੈਂ ਰਾਜਾ ਕੰਦੋਲਾ ਦੀ ਗੱਲ ਕਰਦਾ, ਰਾਜਾ ਕੰਦੋਲਾ ਦੀ ਗੱਲ ਕਰਦਾ।
ਇੱਕ ਮਿੰਟ, ਤੁਸੀਂ ਮੈਨੂੰ ਕੋਈ ਡਾਟਾ ਦਿਓ। ਇੱਕ ਮਿੰਟ, ਮੈਨੂੰ ਇੱਕ ਮਿੰਟ, ਇੱਕ ਮਿੰਟ ਹੇਮੰਤ ਜੀ, ਹੇਮੰਤ ਜੀ, ਇੱਕ ਮਿੰਟ, ਇੱਕ ਮਿੰਟ ਹੇਮੰਤ ਜੀ, ਇੱਕ ਮਿੰਟ, ਮੈਨੂੰ ਡਾਟਾ ਦਿਓ।
ਹੋਇਆ ਕਿ ਨਹੀਂ ਹੋਇਆ ਐਨਕਾਊਂਟਰ?
ਤੁਸੀਂ ਬੜੇ ਵੱਡੇ ਮੁੱਦੇ ਤੇ ਮੇਰੇ ਨਾਲ ਬਹਿਸ ਕਰਨ ਆਏ ਹੋ, ਮੈਨੂੰ ਡਾਟਾ ਦਿਓ। ਪਿਛਲੀ ਕੈਪਟਨ ਸਰਕਾਰ ਵੇਲੇ 5 ਸਾਲ ਤੇ ਆ ਪਿਛਲੇ 2.5 ਸਾਲ ਚ।
ਭਾਈ ਸਾਹਿਬ, ਤੁਹਾਨੂੰ ਤੁਸੀਂ ਸਰਕਾਰ ਤੇ ਫਿਰ ਤੁਸੀਂ ਗੱਲ ਉਹੀ ਲੈ ਕੇ ਆਉਂਦੇ ਹੋ।
ਮੈਂ ਇੱਕ ਮਿੰਟ, ਇੱਕ ਮਿੰਟ ਹੇਮੰਤ ਜੀ, ਇੱਕ ਮਿੰਟ, ਤੁਸੀਂ
ਤੁਸੀਂ AamAadmiParty ਦੇ ਉੱਤੇ ਸਵਾਲ ਖੜੇ ਕਰਦੇ ਹੋ ਕਿ ਪੁਰਾਣੀਆਂ ਸਰਕਾਰਾਂ ਦੇ ਪਾਲੇ ਹੋਏ ਜਿਹੜੇ ਗੁੰਡੇ ਸੀਗੇ, ਉਹ AamAadmiParty ਖਤਮ ਕਰਦੀ ਵੀ, ਤੁਹਾਨੂੰ ਇਤਰਾਜ਼ ਕੀ ਆ ਤੋਂ?
ਕੀ ਕਿੱਥੋਂ ਖਤਮ ਕਰਦੀ ਪਈ ਆ?
ਨਾ ਖਤਮ ਹੀ ਕਰਦੀ ਵੀ, ਐਨਕਾਊਂਟਰ ਹੁੰਦੇ ਤਾਂ ਪਏ ਆ, ਲਗਾਤਾਰ ਲਗਾਤਾਰ ਐਨਕਾਊਂਟਰ ਹੁੰਦੇ ਪਏ ਆ।
ਕਹੀਂ ਨਾ ਕਹੀਂ ਦੇਖੋ ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਖਰਾਬ ਹੋ ਰਿਹਾ, ਕਿਤੇ ਨਾ ਕਿਤੇ ਖਰਾਬ ਹੋ ਰਿਹਾ।
ਤੁਸੀਂ ਐਨਕਾਊਂਟਰ ਜਸਟੀਫਾਈ ਕਿਉਂ ਕਰਦੇ ਹੋ? ਤੁਸੀਂ ਐਨਕਾਊਂਟਰ ਜਸਟੀਫਾਈ ਕਿਉਂ ਕਰਦੇ ਹੋ? ਸਾਡਾ ਕਾਨੂੰਨ ਹਾਂ
ਜਸਟੀਫਾਈ ਅਸੀਂ ਕਰ ਰਹੇ ਹਾਂ, ਮੈਂ ਕਹਿੰਦਾ ਜ਼ਰੂਰੀ ਹੈ। ਜਿਹੜੇ ਯਾਨੀ ਕਿ ਤੁਸੀਂ ਆਪ ਹੀ ਕਹਿ ਰਹੇ ਹੋ ਨਾ ਕਿ ਲਗਾਤਾਰ ਯਾਨੀ ਕਿ ਇੱਥੇ ਮੁੰਡੇ ਗੋਲੀਆਂ ਚੱਲ ਰਹੀਆਂ ਨੇ, ਬੰਦੇ ਮਰ ਰਹੇ ਨੇ, ਕੋਈ ਚਾਹੇ ਸਰਪੰਚ ਹੋਵੇ, ਕੋਈ ਲੀਡਰ ਹੋਵੇ, ਗੋਲੀ ਵੱਜ ਰਹੀ ਹੈ ਨਾ, ਹੁਣ ਐਨਕਾਊਂਟਰ ਹੋਣਾ
ਫੋਨ ਕਰਕੇ ਲੈਣੇ ਹੀ।
ਨਹੀਂ, ਅੱਛਾ, ਆਮ
ਜ਼ਰੂਰੀ ਹੈ। ਮੈਂ ਕਹਿੰਦਾ ਹੋਣਾ
ਸੁਣੋ ਸੁਣੋ
ਇੱਕ ਮਿੰਟ,
ਜ਼ਰੂਰੀ ਹੈ।
ਸੁਣੋ ਸੁਣੋ ਸੁਣੋ, ਮੇਰੀ ਗੱਲ ਨੂੰ ਸੁਣੋ। ਫੋਨ ਕਰਕੇ ਕਹਿਣਾ ਜੀ ਮੈਂ ਲਾਰੈਂਸ ਬਿਸ਼ਨੋਈ ਗਰੁੱਪ ਤੋਂ ਬੋਲਦਾ ਜੀ, ਮੇਰੀ ਗੱਲ ਸੁਣੋ, ਤੁਸੀਂ ਮੰਗਤੇ ਹੋ, ਤੁਹਾਨੂੰ ਘਰ ਦੇ ਪੈਸੇ ਨਹੀਂ ਮਿਲਦਾ, ਮਿਹਨਤ ਕਰੋ ਤਾਂ ਪੈਸੇ ਕਮਾਓ। ਤੁਸੀਂ ਫਰੋਤੀਆਂ ਲੈਣੀਆਂ ਸਾਲਾ, ਫਿਰ ਤੁਸੀਂ ਤਾਂ ਮੰਗਤੇ ਹੋ ਜਾਓ, ਰੋਡੋ ਰੋਡ ਦੇ ਉੱਤੇ ਖੜ ਕੇ ਭੀਖ ਮੰਗੋ।
ਨਹੀਂ, ਸਰਕਾਰ ਲੋਕਾਂ ਦੀ ਹਿਫਾਜ਼ਤ ਕਿਉਂ ਨਹੀਂ ਕਰਦੀ? ਜ਼ਰੂਰੀ ਆ ਕੋਈ ਬੰਦਾ ਮਰਵਾ ਕੇ ਹੀ ਗੈਂਗਸਟਰ ਦਾ ਐਨਕਾਊਂਟਰ?
ਸਰਕਾਰ ਸੁਣੋ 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 ਮੇਰੀ ਗੱਲ, ਸਰਕਾਰ ਦੀ ਗੱਲ ਕਰੋ, ਪਹਿਲਾਂ ਮੇਰੀ ਗੱਲ ਨੂੰ ਸੁਣੋ।
ਜੇ ਤੁਸੀਂ ਚਲੋ ਇੱਕ ਮੰਨਦੇ ਆ ਵੀ ਤੁਸੀਂ ਹੇਮੰਤ ਨੀਰਜ ਜੀ, ਤੁਸੀਂ ਜਸਟੀਫਾਈ ਕਰਦੇ ਹੋ।
ਸਰਕਾਰ ਨੇ ਮੇਰੀ ਗੱਲ ਨੂੰ ਪਹਿਲਾਂ ਸੁਣੋ, ਪਹਿਲਾਂ ਮੇਰੀ ਗੱਲ ਨੂੰ ਸੁਣੋ, ਪਹਿਲਾਂ ਮੇਰੀ ਗੱਲ ਨੂੰ ਤਾਂ ਸੁਣੋ।
ਇੱਕ ਮਿੰਟ, ਸਵਾਲ ਪੂਰਾ ਹੁੰਦਾ।
ਸਰਕਾਰ ਆਪਣਾ ਕੰਮ ਬਖੂਬੀ ਕਰਦੀ ਪਈ ਹੈ, ਸਰਕਾਰ ਦੇ ਵਿੱਚ ਸਵਾਲ ਆ ਦੇਖੋ।
ਤੁਸੀਂ ਜਸਟੀਫਾਈ ਕਰਦੇ ਹੋ ਐਨਕਾਊਂਟਰ ਨੂੰ, ਐਨਕਾਊਂਟਰ
ਹਾਂ ਬਿਲਕੁਲ ਬਿਲਕੁਲ ਕਰਦੇ ਆ, ਬਿਲਕੁਲ
ਬਿਲਕੁਲ ਕਰਦੇ ਆ ਜੀ,
ਸਰਕਾਰ ਦੇ ਸਵਾਲ ਪੂਰਾ
ਕਰਦੇ ਆ, ਬਿਲਕੁਲ।
ਅਸੀਂ ਕਰਦੇ ਆ।
ਹੁੰਦਾ ਤੇ ਸਰਕਾਰ ਇਹ ਜ਼ਰੂਰੀ ਆ ਵੀ ਕਿਸੇ ਦਾ ਮਾਂ ਦਾ ਪੁੱਤ ਮਰਵਾ ਕੇ ਉਦੋਂ ਬਾਅਦ ਹੀ
ਉਹ ਜਿਹੜੇ ਮਾਵਾਂ ਦੇ ਪੁੱਤ
ਨਾ
ਐਨਕਾਊਂਟਰ ਕਰਨਾ?
ਮਾਰਦੇ ਪਏ ਆ,
ਨਾ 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 ਨਾ, ਜਿਹਦਾ ਮਾਂ ਦਾ ਪੁੱਤ ਕਿਹਨੇ ਮਰਵਾਇਆ? ਮੇਰੇ ਵਰਗਾ ਮੈਂ ਹੀ ਕਹਿ ਦੇਣਾ ਕਿ ਮੈਂ ਹੀ ਗੈਂਗਸਟਰ ਹਾਂ। ਜੇ ਮੈਂ ਹੀ ਗੈਂਗਸਟਰ ਹਾਂ, ਮੈਨੂੰ ਕੋਈ ਪੈਸੇ ਚਾਰ ਹੈ ਨਹੀਂ, ਚਿੱਟਾ ਪੀਣ ਨੂੰ ਪੈਸੇ ਨਹੀਂ ਮੇਰੇ ਕੋਲ, ਮੈਂ ਘਰ ਦੇ ਵੀ ਆਪਣਾ ਸਿਲੰਡਰ ਚੱਕ ਕੇ ਵੇਚ ਕੇ ਖਾ ਗਿਆ। ਮੈਂ ਕੀ ਕਰੂੰਗਾ? ਸਨੈਚਿੰਗ ਕਰੂੰਗਾ, ਪਿਸਟਲ ਡੱਬ 'ਚ 2 ਨੰਬਰ ਦੀ ਲਗਾਉਂਗਾ ਜੀ, ਮੈਂ ਇਨਕਾਊਂਟਰ, ਮੈਂ ਗੋਲੀ ਮਾਰੂੰਗਾ ਬੰਦੇ ਦੇ, ਖੋਹਬਾਜ਼ ਕਰੂੰਗਾ। ਸਾਡੇ ਵਰਗਿਆਂ ਨੂੰ ਜਿਹੜੇ ਬਣੇ ਫਿਰਦੇ ਨੇ ਜੋ ਅਸਲ 'ਚ
ਫਿਰ ਕਹਾਵਾਂਗੇ ਗੈਂਗਸਟਰ, ਫਿਰ ਕਹਾਵਾਂਗੇ ਗੈਂਗਸਟਰ। ਕਰਨੀਆਂ ਚੋਰੀ,
ਸਨੈਚਰ ਹੀ ਗੈਂਗਸਟਰ ਬਣੇ ਹੋਏ ਨੇ।
ਜਿਹੜਾ ਜੇਲ੍ਹ ਦੇ ਵਿੱਚ ਉਹਦੀ ਲਾਰੈਂਸ ਬਿਸ਼ਨੋਈ ਦੀ ਬੜੀ ਜ਼ਿਕਰ ਕੀਤਾ ਵਾ, ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ?
ਕਰਨੀਆਂ ਚੋਰੀਆਂ ਚਕਾਰੀਆਂ।
ਮੈਂ ਉਹਦੀ ਤਾਂ ਪਹਿਲਾਂ ਮੈਂ ਪੰਜਾਬ ਸਰਕਾਰ ਨੂੰ ਇਹ ਵੱਡੇ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਇਹੋ ਜਿਹੇ ਟੁੱਚੇ ਗੈਂਗਸਟਰ ਨੂੰ ਖੁੱਡੇ ਲਾਈਨ ਲਾ ਕੇ ਐਨਕਾਊਂਟਰ ਕਰਨਾ ਚਾਹੀਦਾ ਵਾ, ਐਨਕਾਊਂਟਰ ਕਰਨਾ।
ਨਹੀਂ, ਉਹ ਤੇ ਪਹਿਲਾਂ ਉਹਤੇ ਜਵਾਬ ਦਿਓ। ਨਹੀਂ ਨਹੀਂ, ਐਨਕਾਊਂਟਰ ਨਹੀਂ, ਪਹਿਲਾਂ ਦੱਸੋ ਮੇਰਾ ਇੰਟਰਵਿਊ ਹੋਈ ਆ, ਉਹ ਤੇ ਤੁਹਾਡਾ ਕੀ ਵਿਚਾਰ ਨੇ?
ਦੇਖੋ ਮੈਂ ਨਹੀਂ, ਉਹ ਕਲੀਅਰ ਤੁਹਾਡੀ ਗੱਲ ਸਹੀ ਹੈ।
ਉਹ
ਉਹ ਬੀਜੇਪੀ ਵਾਲੇ ਕਰਾ ਕੇ
ਤੇ ਬੀਜੇਪੀ ਸੈਂਟਰ ਪੰਜਾਬ ਦਾ
ਨਾ ਨਾ,
ਅੱਛਾ, ਬੀਜੇਪੀ ਨੇ ਇੰਟਰਵਿਊ ਕਰਾਈ ਆ।
ਪਹਿਲਾਂ ਸੁਣੋ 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 ਸੁਣੋ, ਪੰਜਾਬ ਦਾ ਸਰਕਾਰ ਦਾ ਕੀ ਰੋਲ ਆ, ਮੈਨੂੰ ਇਹ ਸਮਝਾਓ ਨਾ ਨਾਲ।
ਪੰਜਾਬ ਦੀ ਜੇਲ੍ਹ ਵਿੱਚ ਬਹੁਤ ਬਹੁਤ ਚਰਚਾ ਹੋਈ ਹੈ, ਪੱਤਰਕਾਰ ਨੇ ਇੱਕ ਸ਼ਰੇਆਮ ਕੀਤੀ ਹੈ।
ਪੰਜਾਬ ਦਾ ਸੁਣੋ ਸੁਣੋ ਸੁਣੋ, ਪਹਿਲਾਂ ਮੇਰੀ ਗੱਲ ਨੂੰ ਸੁਣੋ, ਪੂਰੀ ਗੱਲ ਨੂੰ ਤਾਂ ਸੁਣ ਲਓ ਪਹਿਲਾਂ। ਜਦ ਬੈਠਾ ਜੇਲ੍ਹ ਦੇ ਵਿੱਚ ਹੈ, ਪਾਵਰ ਕਿਹਦੀ ਚੱਲਦੀ ਪਈ?
ਕਿਹਦੀ ਚੱਲਦੀ ਹੈ? ਪੰਜਾਬ ਸਰਕਾਰ ਕਿਹਦੀ ਆ?
ਪਾਵਰ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਚੱਲਦੀ ਪਈ ਆ। ਜਿਹੜਾ ਉਹਨੂੰ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜਾ ਲੈ ਕੇ ਜਾਂਦੇ ਪਏ ਆ, ਜਿਹੜਾ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਜਾਂਦੇ, ਜਿਹੜੀ ਜਿੱਥੇ ਜਿੱਥੇ ਉਹਨੇ ਹਰਕਤਾਂ ਕੀਤੀਆਂ ਨੇ। ਹੁਣ ਜੇ ਉਹਦੇ ਕੋਲ ਫੋਨ ਆ ਗਿਆ ਤੇ ਪੁਲਿਸ ਨੇ, ਹੁਣ ਤੁਸੀਂ ਪਿੱਛੇ ਇੱਕ ਵੀਡੀਓ ਵੀ ਦੇਖੀ ਆ ਕਿ ਜਿਹੜਾ ਇਹਨਾਂ ਦੇ ਨਾਲ ਦਾ ਕੋਈ ਗਰੁੱਪ ਦਾ ਲਾਰੈਂਸ ਬਿਸ਼ਨੋਈ ਦਾ, ਲਾਰੈਂਸ ਬਿਸ਼ਨੋਈ ਦਾ, ਲਾਰੈਂਸ,
ਤੁਸੀਂ ਇੱਕ ਮਿੰਟ ਸਵਾਲ ਦਾ ਜਵਾਬ ਦਿਓ, ਜਵਾਬ ਦਿਓ। ਜਦੋਂ ਮੂਸੇਵਾਲੇ ਦਾ ਕਤਲ ਹੋਇਆ, ਉਦੋਂ ਲਾਰੈਂਸ ਬਿਸ਼ਨੋਈ ਕਿੱਥੇ ਸੀਗਾ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ
ਦੇਖੋ ਜੇਲ੍ਹ ਦੇ ਅੰਦਰ ਸੀ, ਜੇਲ੍ਹ 'ਚ ਸੀਗਾ, ਜੇਲ੍ਹ ਦੇ ਅੰਦਰ ਹੀ ਸੀਗਾ।
ਕਿੱਥੇ ਸੀਗਾ ਭਾਜੀ? ਨਹੀਂ, ਸਵਾਲ ਕਿਹੜੀ ਜੇਲ੍ਹ 'ਚ ਸੀਗਾ? ਕਿਹੜੀ ਜੇਲ੍ਹ 'ਚ ਸੀਗਾ? ਕਿਹੜੀ ਜੇਲ੍ਹ 'ਚ ਸੀਗਾ?
ਦੇਖੋ ਮੈਂ ਕੀ ਲੈਣਾ ਉਸ, ਮੈਂ ਮੇਰੀ ਪਹਿਲਾਂ ਸੁਣ ਲਓ, ਮੈਂ ਬਿਸ਼ਨੋਈ
ਤੁਸੀਂ ਨਹੀਂ, ਚਰਚਾ ਤੁਸੀਂ ਕਰਨ ਆ ਗਏ ਹੋ ਗੈਂਗਸਟਰਾਂ ਤੇ, ਤੁਸੀਂ ਇੱਕ ਐਨਕਾਊਂਟਰ
ਕਿਹੜਾ
ਇੱਕ ਮਿੰਟ ਇੱਕ
ਕਰਾਉਂਦੇ ਪਏ ਹੋ।
ਗੈਂਗਸਟਰਾਂ ਦੇ।
ਮਿੰਟ ਇੱਕ ਮਿੰਟ, ਮੈਂ ਬਿਸ਼ਨੋਈ ਧੂਆ ਮਾਰਦਾ? ਮੈਂ ਸਰ ਤੋਂ ਕੀ ਲੈਣਾ, ਮੈਂ ਕੀ ਲੈਣਾ?
ਨਹੀਂ, ਤੁਸੀਂ ਗੱਲਾਂ ਪੁੱਠੀਆਂ ਪੁੱਠੀਆਂ ਮਾਰਦੇ ਹੋ, ਤੁਸੀਂ ਹੁਣ
ਭਾਈ ਸਾਹਿਬ, ਭਾਈ
ਮੇਰੀ ਗੱਲ ਸੁਣੋ,
ਕਰਦੇ ਪਏ ਹੋ ਗੱਲਾਂ।
ਸਾਹਿਬ, ਸੁਣੋ ਸੁਣੋ
ਬਿਸ਼ਨੋਈ ਦੀ ਗੱਲ ਤੁਸੀਂ ਛੱਡੀ,
ਨੀਰਜ ਜੀ ਕਹਿ ਰਹੇ
ਸੁਣੋ ਸੁਣੋ,
ਸਿੱਧੂ ਮੂਸੇਵਾਲੇ ਦੀ ਗੱਲ ਤੁਸੀਂ ਛੱਡੀ ਹੈ, ਅਸੀਂ ਥੋੜੀ ਛੱਡੀ ਹੈ।
ਆ, ਨੀਰਜ ਜੀ ਕਹਿ ਰਹੇ ਆ, ਨੀਰਜ ਜੀ ਕਹਿ ਰਹੇ ਆ ਵੀ ਕਿਹੜੀ ਜੇਲ੍ਹ 'ਚ ਹੋਇਆ, ਤੇ ਤੁਸੀਂ ਦੱਸ ਦਿਓ ਐਨਕਾਊਂਟਰ ਹੋਇਆ ਉਦੋਂ ਕਿਹੜੀ
ਮੇਰੀ ਪਹਿਲਾਂ ਸੁਣੋ,
ਭਾਈ ਸਾਹਿਬ, ਮੇਰੀ ਇੱਕ ਗੱਲ ਨੂੰ ਸੁਣੋ।
ਜੇਲ੍ਹ 'ਚ ਹੋਇਆ।
ਜਦੋਂ ਨਾ ਆਪਣਾ ਇਹਨਾਂ ਦਾ ਕੋਈ ਗਰੁੱਪ ਦਾ ਮੈਂਬਰ ਆ, ਜਿਹੜਾ ਟੀਨੂ ਟੀਨੂ ਨਾਮ ਆ ਉਹਦਾ, ਤੁਸੀਂ ਸ਼ਾਇਦ ਦੇਖੀ ਵੀ, ਉਹ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਪਿਆ ਹੋਇਆ।
ਹੂੰ
PunjabPolice ਦੇ ਨਾਲ ਉਹਨੇ ਕੀ ਹਰਕਤ ਕੀਤੀ ਵਿਚਾਰਾ। PunjabPolice ਤੇ PunjabPolice ਦਾ ਮਨੋਬਲ ਡੋਲਦਾ ਉੱਥੇ ਆ ਕੇ ਕਿਤੇ ਨਾ ਕਿਤੇ, ਜਦੋਂ ਅੰਦਰ ਲੜਾਈ ਹੁੰਦੀ ਆ ਕਿ ਕਹਿੰਦਾ ਤੇਰੇ ਬੱਚੇ ਤੱਕ ਮਰਵਾ ਦਾਂਗੇ। ਕਿਸੇ ਨਿੱਜੀ ਚੈਨਲ ਦੇ ਉੱਤੇ ਚੱਲੀ ਸੀ ਵੀਡੀਓ ਕਿ ਉਹ PunjabPolice ਦਾ ਕਿਤੇ ਨਾ ਕਿਤੇ ਦਾ ਮਾਨ ਡੋਲੂਗਾ ਨਾ ਕਿ ਇੱਕ ਗੈਂਗਸਟਰ ਬੈਠਾ, ਇਹਨਾਂ ਦਾ ਅੰਦਰ ਮਰਨਾ ਵਾ ਤੇ ਬਾਹਰ ਤਾਂ ਅਸੀਂ ਰਹਿਣਾ ਨਾ, ਸਾਡੇ ਬੱਚੇ ਵੀ ਹੈਗੇ ਆ।
ਹੂੰ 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 ਮੈਂ ਫਿਰ ਉਸੇ ਗੱਲ ਤੇ ਆਉਣਾ ਵਾਂ ਜਿੱਥੋਂ ਆਪਾਂ ਸਟਾਰਟ ਕੀਤੀ ਸੀਗੀ।
ਆ ਆਜੋ ਆਜੋ।
ਜੇ ਤੁਸੀਂ ਮੰਦਰ ਵਾਲੇ ਮੁੱਦੇ ਨੂੰ ਸਰਕਾਰ ਤੇ ਪ੍ਰਸ਼ਾਸਨ ਨੇ ਛੱਡ ਸਕਦੇ ਹੋ, ਗੈਂਗਸਟਰਾਂ ਵੇਲੇ ਕਿਉਂ ਰੌਲਾ ਪਾਉਂਦੇ ਹੋ ਉਹਦਾ?
ਤੇ ਅਸੀਂ ਕਹਿ ਰਹੇ ਆ, ਅਸੀਂ ਤਾਂ ਕਹਿ ਰਹੇ ਤੁਹਾਡੇ ਚੱਲਦੇ ਮਾਧਿਅਮ ਲੈ ਕੇ ਸਰਕਾਰਾਂ ਤੇ ਤਾਂ ਛੱਡਤਾ, ਅਸੀਂ ਤਾਂ ਜਿਹੜੀ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਸਰਕਾਰ ਤੇ ਛੱਡਤਾ,
ਤਾਂ ਗੈਂਗਸਟਰ ਕਹਿ ਤਾਂ ਰਹੇ ਆ, ਕਹਿ ਤਾਂ ਰਹੇ ਆ।
ਜਿਹੜੇ ਪ੍ਰਵਾਸੀ ਵੱਲੋਂ
ਡੀਜੀਪੀ ਜਿਹੜੇ ਅਰਪਿਤ ਸ਼ੁਕਲਾ ਜੀ ਨੇ ਜਾਂ ਉਹਨਾਂ ਦੇ ਅਸੀਂ ਉੱਪਰ ਛੱਡਤਾ। ਅਸੀਂ ਤਾਂ ਕਹਿੰਦੇ ਮਾਣਯੋਗ ਨੇ ਜੋ ਕੰਮ ਕਰ ਰਹੇ ਨੇ ਉਪਰਾਲਾ ਬਹੁਤ ਵਧੀਆ।
ਹੇਮਾ ਜੀ, ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕੀਤੀ ਹੈ, ਪ੍ਰਮਾਤਮਾ ਨੂੰ ਸ਼ੁਕਰਗੁਜ਼ਾਰ ਕਰਦਾ ਵੀ ਜਿਹੜੀ ਮੰਦਰ ਦੀ ਬੇਅਦਬੀ ਹੋਈ ਹੈ, ਕਿਸੇ ਵਿਸ਼ੇਸ਼ ਧਾਰਮਿਕ ਆਗੂ ਦਾ ਜਾਂ ਧਾਰਮਿਕ ਸ਼ਖਸੀਅਤ ਦਾ ਜਾਂ ਉਸ ਕਿਸੇ ਦੂਜੇ ਧਰਮ ਦੇ ਬੰਦੇ ਦਾ ਨਾਮ ਨਹੀਂ ਆਇਆ, ਜਾਂ ਤੁਸੀਂ ਤਾਂ ਇੱਥੇ ਰੌਲਾ ਪਾ ਪਾ ਕੇ ਸਮਾਨ ਸਿਰ ਤੇ ਚੱਕ ਲੈਣਾ ਸੀਗਾ
ਭਾਈ ਸਾਹਿਬ, ਕਿਹੜਾ ਸਮਾਨ ਸਿਰ ਤੇ ਚੱਕ ਲੈਣਾ ਸੀ? ਪਹਿਲਾਂ ਮੈਨੂੰ ਇੱਕ ਗੱਲ ਦਾ, ਮੈਂ ਤੁਹਾਨੂੰ ਇੱਕ ਇਹ ਵੀ ਕਹੂੰਗਾ, ਕੋਈ ਵੀ ਸਰਕਾਰ ਹੋਵੇ, ਮੈਂ ਕਿਸੇ ਇੱਕ ਸਰਕਾਰ ਨੂੰ ਨਹੀਂ ਕਹਿੰਦਾ, ਕੋਈ ਵੀ ਸਰਕਾਰ ਹੋਵੇ, ਹੁਣ ਸੱਤਾ ਦੇ ਵਿੱਚ ਬੈਠੀ AamAadmiParty ਕਦੇ ਇਹ ਨਹੀਂ ਚਾਹੂਗੀ ਕਿ ਕਿਸੇ ਵੀ ਪ੍ਰਭੂ ਦਾ ਘਰ ਟੁੱਟੇ ਜਾਂ ਕਿਸੇ ਵੀ ਪ੍ਰਭੂ ਦੀ ਬੇਅਦਬੀ ਹੋਵੇ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਜੀ। ਨਹੀਂ, ਉਹ ਤਾਂ ਕੋਈ ਵੀ ਨਹੀਂ ਚਾਹੁੰਦਾ। ਨਹੀਂ, ਉਹ ਤਾਂ ਕੋਈ ਵੀ ਨਹੀਂ ਚਾਹੁੰਦਾ ਜੀ, ਉਹ ਤਾਂ ਕੋਈ ਵੀ ਨਹੀਂ ਚਾਹੁੰਦਾ।
ਫਿਰ ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ ਨਾ, ਸਰਕਾਰ ਨੇ ਸਾਰੇ ਜ਼ਿਲ੍ਹੇ ਦੇ ਕਮਿਸ਼ਨਰੇਟ ਤੇ ਸਾਰੇ ਜ਼ਿਲ੍ਹੇ ਦੇ ਐਸਐਸਪੀਆਂ ਨੂੰ ਇਹ ਗੱਲਾਂ ਸਖਤਲੀ ਇਹ ਕਹੀਆਂ ਹੋਈਆਂ ਨੇ ਕਿ ਤੁਸੀਂ ਕਿਸੇ ਵੀ ਕੋਈ ਵੀ ਬੇਅਦਬੀ ਕਰਦਾ ਵਾ, ਕਿਸੇ ਦੇ ਮੈਟਰ 'ਚ ਢਿੱਲ ਨਹੀਂ ਵਰਤਣੀ।
ਤੁਸੀਂ ਕਦੇ, ਚਲੋ ਆਪਾਂ ਪੰਜਾਬ ਦੇ ਵਿੱਚ ਬੈਠੇ ਆ, ਤੁਸੀਂ ਪੰਜਾਬੀ ਹੋ, ਮੈਂ ਪੰਜਾਬੀ ਆ, ਆਪਣੀ ਆਇਡੈਂਟੀਫਿਕੇਸ਼ਨ ਹੈਗੀ ਆ ਵੀ ਫਲਾਨੀ ਜਗ੍ਹਾ ਹਿੰਮਤ ਜੀ ਰਹਿੰਦੇ ਨੇ, ਫਲਾਨੀ ਜਗ੍ਹਾ ਨੀਰਜ ਜੀ ਰਹਿੰਦੇ ਨੇ, ਫਲਾਨੀ ਜਗ੍ਹਾ ਮੈਂ ਰਹਿੰਦਾ ਵਾਂ। ਜਿਹੜਾ ਪ੍ਰਵਾਸੀ ਹੈ, ਪਿਛਲੇ ਕੁਝ ਸਮੇਂ ਦੌਰਾਨ ਬਹੁਤ ਅਜਿਹੀਆਂ ਘਟਨਾਵਾਂ ਵਾਪਰੀਆਂ, ਛੋਟੇ ਛੋਟੇ ਬੱਚਿਆਂ ਦਾ ਬਲਾਤਕਾਰ ਕਰਕੇ ਭੱਜ ਗਏ, ਭਾਵੇਂ ਪੁਲਿਸ ਨੇ ਫੜ ਲਏ, 15-20 ਦਿਨ ਬਾਅਦ ਫੜ ਲਏ, 10 ਦਿਨਾਂ ਬਾਅਦ ਫੜ ਲਏ, ਕਿ ਉਹਨਾਂ ਉੱਤੇ ਕਦੇ ਟਿੱਪਣੀ ਕਰੋਗੇ ਵੀ ਹਾਂ ਇਹਨਾਂ ਨੂੰ ਆਇਡੈਂਟੀਫਾਈ ਕਰਨਾ ਚਾਹੀਦਾ, ਇਹਨਾਂ ਦੀ ਪਤਾ ਲੱਗੇ ਵੀ ਆ ਜਿਹੜੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਗੰਦ ਪਾਉਂਦੇ ਪਏ ਨੇ, ਸਮਾਜ ਵਿਰੋਧੀ ਅਨਸਰ ਨੇ ਇਹ, ਇਹਨਾਂ ਉੱਤੇ ਕੋਈ ਨਕੇਲ ਕੱਸੀ ਜਾਣੀ ਚਾਹੀਦੀ ਹੈ?
ਦੇਖੋ ਇਹ ਕੋਈ ਗੱਲ ਨਹੀਂ ਹੈ ਕਿ ਪ੍ਰਵੰਚਨੀ ਭਾਈਚਾਰੇ ਤੇ ਸਾਰੇ ਤੋਂ ਉਂਗਲ ਉਠਾਈ ਜਾਵੇ।
ਇਹ ਸਾਡੇ ਪੰਜਾਬੀ ਹਿੰਦੂ ਤੇ ਵੀ ਗੱਲ ਉੱਠ ਸਕਦੀ ਹੈ। ਜੇ ਗੱਲ ਕਰੀਏ ਤਾਂ ਸਿੱਖ ਸਮੁਦਾਇ ਦੇ ਵਿੱਚ ਵੀ ਕੁਝ ਕੱਟੜਪੰਥੀ ਬੈਠੇ ਨੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਹਰ ਪਾਸੇ ਹੀ ਹੈ, ਇਹ ਤਾਂ ਨਹੀਂ ਕਿ ਪੂਰਵਾਂਚਲੀ ਸਾਰੇ ਗਲਤ ਹੈ। ਕੰਮਕਾਰ ਕਰਦਾ ਹੈ, ਰੋਜੀ ਰੋਟੀ ਉਹਦੇ ਸਿਰ ਤੇ ਤਾਂ ਪੰਜਾਬ ਦੀ ਰੋਟੀ ਚੱਲਦੀ ਹੈ। ਜੇ ਆਪਾਂ ਗੱਲ ਕਰੀਏ ਜਿੰਨੀਆਂ ਚੀਨੀ ਮਿਲ, ਰਿਫਾਈਨਡ ਮਿਲ ਦੀ ਗੱਲ ਕਰੀਏ, ਜਿੰਨੇ ਵੀ ਜਾਂ ਆੜ੍ਹਤੀ ਭੱਠੇ ਨੇ, ਸਾਰਾ ਕੌਣ ਕਰਦਾ ਕੰਮ?
ਕਿੱਦਾਂ ਚੱਲਦੀ ਹੈ, ਕਿੱਦਾਂ ਚੱਲਦੀ ਹੈ?
ਮਜ਼ਦੂਰੀ ਕਰਦਾ ਕੰਮ। ਸਾਡੇ ਵਰਗੇ ਤਾਂ ਕੰਮ ਨੇ ਮਿੱਟੀ 'ਚ ਮਿੱਟੀ ਹੋਣਾ ਅਸੀਂ ਜਾਣਦੇ ਨਹੀਂ, ਕੰਮ ਇਹ ਕਰਦੇ।
ਨਹੀਂ, ਅਸੀਂ ਜਾਣਦੇ ਹਾਂ, ਅਸੀਂ ਜਾਣਦੇ ਹਾਂ ਜੀ, ਅਸੀਂ ਜਾਣਦੇ ਹਾਂ, ਕੀਤਾ
ਭਾਈ ਸੁਣੋ ਨਾ ਗੱਲ, ਤੁਹਾਡੇ
ਫਿਰ ਉਸੇ ਹੱਕਾਂ ਲਈ ਕਿਸਾਨ
ਹੋਇਆ ਕੰਮ ਜੀ, ਤੁਸੀਂ ਨਹੀਂ ਜਾਣਦੇ, ਤੁਸੀਂ ਨਹੀਂ ਜਾਣਦੇ। ਮੇਰੇ
ਕੋਲ ਮਾਈਕ ਹੈ, ਤੁਹਾਡੇ
ਬੈਠਾ
ਨਾਲ ਤੁਹਾਡਾ ਕੀ ਕੰਮ ਚੱਲਦਾ?
ਕੋਲ ਮਾਈਕ ਹੈ,
ਉਸੇ।
ਮੇਰੇ ਕੋਲ ਮਾਈਕ ਹੋਣਾ, ਮੇਰਾ ਪਿਛੋਕੜ ਗਿਆ, ਤੁਸੀਂ ਨਹੀਂ ਨਹੀਂ, ਫਿਰ ਤੁਸੀਂ ਕਹਿੰਦੇ ਅਸੀਂ ਜਾਣਦੇ ਨਹੀਂ।
ਤੁਹਾਡੇ ਕੋਲ ਮਾਈਕ ਹੈ, ਤੁਹਾਡੇ ਕੋਲ ਮਾਈਕ ਹੈ, ਤੁਹਾਡੇ ਕੋਲ ਮਾਈਕ ਹੈ। ਪਿੱਛੋਂ ਤੁਹਾਨੂੰ ਮੇਰਾ ਵੀ ਨਹੀਂ ਪਤਾ। ਮੈਂ ਵੀ ਕਿਸਾਨ ਆ, ਅਸੀਂ ਵੀ ਕਿਸਾਨ ਆ ਨਾ ਜੀ।
ਮੈਨੂੰ ਹੁਣ ਕਹਿ, ਮੈਂ ਕਰ ਲੂੰਗਾ, ਮੈਂ ਹੁਣ ਕਰ ਲੂੰਗਾ, ਮੈਂ ਹੁਣ ਕਰ ਲੂੰਗਾ।
ਮੇਰੀ ਗੱਲ ਸੁਣੋ, ਅਸੀਂ ਵੀ ਕਿਸਾਨ ਆ, ਅਸੀਂ ਵੀ ਕਿਸਾਨ ਆ।
ਤੁਸੀਂ ਪੰਜਾਬੀਆਂ ਦੀ ਨਹੀਂ, ਤੁਸੀਂ
ਸਾਡੀ ਨਾ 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 ਨਾ,
ਭਾਈ ਸਾਹਿਬ, ਸੁਣੋ ਸੁਣੋ
ਪੰਜਾਬੀਆਂ ਦੀ ਮਿਹਨਤ ਉੱਤੇ ਨਹੀਂ, ਤੁਸੀਂ
ਤੁਹਾਡਾ ਵਰਡ ਹੋਗਾ, ਤੁਹਾਡਾ ਵਰਡ ਗਲਤ ਹੈ,
ਸੁਣੋ ਮੇਰੀ ਗੱਲ, ਸੁਣੋ ਮੇਰੀ
ਪੰਜਾਬੀਆਂ ਦੇ ਉੱਤੇ
ਤੁਹਾਡਾ ਵਰਡ ਗਲਤ ਹੈ।
ਇੱਕ ਗੱਲ।
ਜੇ ਪੂਰਵਾਂਚਲੀ
ਨੀਰਜ ਜੀ ਨਹੀਂ, ਤੁਸੀਂ ਇਹ ਕਹਿੰਦੇ ਹੋ ਨਾ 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 ਨਾ, ਤੁਸੀਂ ਪੰਜਾਬੀਆਂ ਦੇ ਕੰਮ ਦੇ ਉੱਤੇ ਸਵਾਲ ਚੱਕਦੇ ਹੋ ਵੀ ਪੰਜਾਬੀ ਕੰਮ ਨਹੀਂ ਕਰ ਸਕਦੇ।
ਭਾਈਚਾਰੇ ਤੇ ਸਾਰੇ ਤੇ ਉਂਗਲ ਨਾ ਉਠਾਓ। ਮੈਂ ਕਹਿੰਦਾ ਨਾ, ਮੈਂ ਤੁਹਾਨੂੰ ਗੱਲ ਕਹਿ ਰਿਹਾ।
ਮਿੱਟੀ ਦਾ ਮਿੱਟੀ ਖੇਤਾਂ ਵਿੱਚ ਜੱਟ ਹੁੰਦਾ ਹੈ ਤੇ ਅਸੀਂ ਵੀ ਦਿਹਾੜੀਆਂ ਕਰ।
ਜੇ ਇੱਕ ਮਿੰਟ ਮੇਰੀ ਗੱਲ ਸੁਣੋ, ਕਿੰਨਾ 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 ਪੂਰਵਾਂਚਲੀ ਕੰਮ ਕਰਦਾ, ਕਿੰਨਾ ਕਿੰਨਾ ਪੂਰਵਾਂਚਲੀ ਕੰਮ ਕਰਦਾ?
ਬਿਹਾਰੀ ਕਿਵੇਂ ਕਹਤਾ ਤੁਸੀਂ? ਬਿਹਾਰੀ ਕਿਵੇਂ ਕਹਿੰਦੇ ਹੋ? ਬਿਹਾਰੀ ਕਿਵੇਂ ਤੁਸੀਂ ਹੁਣੇ ਬੋਲਿਆ, ਤੁਹਾਡਾ ਵਰਡ ਆ ਬਿਹਾਰੀ, ਬਿਹਾਰੀ ਕਿਹਾ ਤੁਸੀਂ।
ਬਿਹਾਰੀ ਕਿਹਨੇ ਗਿਆ? ਬਿਹਾਰੀ ਕਿਹਨੇ ਗਿਆ? ਦਿਹਾੜੀਆਂ ਗਿਆ ਮੈਂ, ਦਿਹਾੜੀਆਂ ਕਿਹਾ ਮੈਂ।
ਤੁਸੀਂ ਮੇਰੀ ਪਹਿਲਾਂ ਗੱਲ ਕਰੋ, ਪੂਰਵਾਂਚਲੀ ਜਿਹੜਾ ਆ, ਸਾਰੀ ਲਹਿਰ ਤਾਂ ਨਹੀਂ ਖਰਾਬ ਹੋ ਸਕਦੀ ਨਾ।
ਨਹੀਂ, ਮੈਂ ਸਰ ਦੇ ਲੀਕ ਨਹੀਂ ਕਰਦਾ।
ਗਲਤ ਕੋਈ ਹੁੰਦਾ? ਪੰਜ ਉਂਗਲੀਆਂ ਨੇ ਆ, ਚਾਰ ਭਰਾ ਨੇ ਇੱਕ।
ਆਇਡੈਂਟੀਫਾਈ ਕਿਵੇਂ ਕਰਦੇ ਹੋ?
ਚਲੋ ਮੈਂ ਆਇਡੈਂਟੀਫਾਈ ਮੈਂ ਕਰ ਰਿਹਾ, ਚਾਰ ਭਰਾ ਆ ਅਸੀਂ, ਇੱਕ ਇੱਕ ਮਾਰੇ ਜੰਮੇ ਹੋਏ।
ਆਇਡੈਂਟੀਫਾਈ ਕਿਵੇਂ ਕਰਦੇ ਹੋ ਤੁਸੀਂ?
ਇੱਕ ਦਾ ਮੂੰਹ ਲੀਡਰ ਬਣ ਜਾਂਦਾ, ਇੱਕ ਚੋਰ ਬਣ ਜਾਂਦਾ ਆ, ਇੱਕ ਡਾਕਟਰ ਬਣ ਜਾਂਦਾ ਆ। ਸੱਚਾਈਆਂ ਕਿ ਨਹੀਂ ਹੈ? ਤਾਂ ਪੂਰੀ ਪੂਰਵਾਂਚਲੀ ਭਾਈਚਾਰੇ ਨੂੰ ਬਦਨਾਮ ਨਾ ਕਰੋ। ਮੈਂ ਤਾਂ ਉਹ ਗੱਲ ਕਰ ਰਿਹਾ ਕਿ ਹਰ ਪਾਸੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਮੁਦਾਇ 'ਚ ਕੋਈ ਨਾ ਕੋਈ ਗਲਤ ਬੈਠਾ।
ਹੁਣ ਤੁਸੀਂ ਏਦਾਂ ਤੁਹਾਨੂੰ ਕਿਸਾਨ ਅੰਦੋਲਨ ਦੀ ਗੱਲ ਕਰਦੇ, ਕਿਸਾਨ ਅੰਦੋਲਨ ਤੇ ਹੱਕਾਂ ਦੇ ਲਈ ਬੈਠੇ ਆ, ਮੈਂ ਮੰਨਦਾ, ਮੈਂ ਉਹਨਾਂ ਦੇ ਨਾਲ ਆ, ਉਹਨਾਂ ਦੇ ਸਮਰਥਨ ਦੇ ਵਿੱਚ ਆ।
ਸਾਡੇ ਵੀ ਹਿੰਦੂ ਜਥੇਬੰਦੀ ਗਲਤ ਨੇ ਕਿ ਨਹੀਂ ਹੈ?
ਤੇ ਉੱਥੇ ਦੀਪ ਸਿੱਧੂ ਦਾ ਕੀ ਕੰਮ? ਉੱਥੇ ਅੱਤਵਾਦੀ ਭਿੰਡਰਾਂ ਦਾ ਕੀ ਕੰਮ ਆ? ਇਹ ਵੀ ਤਾਂ ਜਵਾਬ ਦਿਓ ਨਾ।
ਨਹੀਂ, ਤੁਹਾਡੇ ਵਾਸਤੇ ਦੇਖੋ, ਅੱਤਵਾਦੀ ਤੁਹਾਡੇ ਵਾਸਤੇ ਹੋ ਸਕਦਾ, ਭਿੰਡਰਾਂ ਵਾਲਾ ਕਈਆਂ ਵਾਸਤੇ ਨਹੀਂ ਹੈਗਾ, ਕਈਆਂ ਵਾਸਤੇ ਨਹੀਂ ਹੈ।
ਹਾਂ, ਫਿਰ ਮੈਂ ਹੈਗਾ ਹੀ ਹੈ, ਹੈਗਾ ਅੱਤਵਾਦੀ ਆ। ਤੇ ਮੈਨੂੰ ਇਹ ਦੱਸੋ, ਚਲੋ ਤੇ ਇਹ ਦੱਸੋ ਦੀਪ ਸਿੱਧੂ ਨੇ ਕੀ ਕੀਤਾ?
ਤਾਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਹੇ ਆ, ਉਹੀ ਤਾਂ ਗੱਲ ਕਹਿ ਰਹੇ ਆ ਨਾ।
ਦੇਖੋ ਜੀ, ਭਾਵਨਾਵਾਂ ਹਰੇਕ, ਅੱਛਾ, ਕਿ ਕਈਆਂ ਦੀ ਭਾਵਨਾਵਾਂ ਨੇ ਉੱਥੇ।
ਅਸੀਂ ਵੀ ਉਹੀ ਗੱਲ ਹੀ ਕਹਿ ਰਹੇ ਆ।
ਤੇ ਦੀਪ ਸਿੱਧੂ ਨੇ ਮੈਨੂੰ ਗੱਲ ਪਹਿਲਾਂ ਮੈਨੂੰ ਗੱਲ, ਜਦੋਂ ਦਾ ਜਿੰਦਾ ਸੀਗਾ, ਜਦੋਂ ਲਾਲ ਕਿਲੇ ਦੇ ਉੱਤੇ ਜਾ ਕੇ ਝੰਡਾ ਲਹਿਰਾਇਆ, ਉਦੋਂ ਬਣ ਗਿਆ ਆਰਐਸਐਸ ਦਾ ਏਜੰਟ।
ਉੱਥੇ ਦੇਖੋ, ਤੁਹਾਨੂੰ ਜ਼ਿਆਦਾ
ਜਦੋਂ ਮਰ ਗਿਆ, ਉਦੋਂ ਇਹਨਾਂ ਦਾ ਸ਼ਹੀਦੀ ਯੋਧਾ ਹੋ ਗਿਆ। ਕਾਹਦੇ ਲਈ ਹੋ ਗਿਆ?
ਨਹੀਂ, ਤੁਸੀਂ ਇਸ ਚੀਜ਼ ਨੂੰ ਕਹਿੰਦੇ ਹੋ ਵੀ ਉੱਥੇ ਭਿੰਡਰਾਂਵਾਲੇ ਦੀ ਫੋਟੋ ਲਾਈ ਆ, ਦੀਪ ਸਿੱਧੂ ਲਾਈ ਆ, ਉੱਥੇ ਹਿੰਦੂ ਪਰਿਵਾਰ ਸੇਵਾ ਕਰਦੇ, ਉਹਨਾਂ ਨੂੰ ਦੇਖਦੀਆਂ।
ਬਿਲਕੁਲ ਬਿਲਕੁਲ ਭਾਈ ਸਾਹਿਬ, ਇਹੀ ਤਾਂ ਸਾਡੇ ਮਨਾਂ ਦੇ ਵਿੱਚ ਰੋਸ਼ ਆ। ਸਾਨੂੰ ਨਾਲ ਲੈ ਕੇ ਤੁਰਨ, ਸਾਨੂੰ ਨਾਲ ਲੈ ਕੇ ਤੁਰਨ। ਉੱਥੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਨਾਰਾ ਲੱਗਦਾ ਤਾਂ ਤੇ ਜੈ ਸ਼੍ਰੀ ਰਾਮ ਦਾ ਵੀ, ਹਰ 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 ਮਹਾਦੇਵ ਦਾ ਵੀ।
ਸਤਿ ਸ੍ਰੀ ਅਕਾਲ ਤੁਸੀਂ ਨੀ ਇੱਥੇ ਬੁਲਾਈ ਹੈਗੀ, ਸਤਿ ਸ੍ਰੀ ਅਕਾਲ ਤਾਂ ਤੁਸੀਂ ਨੀ ਬੁਲਾਈ ਇੱਥੇ।
ਕਿਉਂ ਨਹੀਂ ਬੁਲਾਈ? ਕਿੰਨੇ ਨਹੀਂ ਬੁਲਾਈ?
ਤੁਹਾਡੇ
ਉਹ ਤਾਂ ਮੇਰੇ ਕਹਿਣ ਤੋਂ
ਕਿੰਨੇ ਨਹੀਂ
ਸਭ ਚੈਨਲ ਮਾਧਿਅਮ
ਬਾਅਦ,
ਬੁਲਾਈ?
ਮੈਂ ਬੋਲਿਆ,
ਕਿੰਨੇ?
ਉਹ ਤਾਂ ਮੇਰੇ ਕਹਿਣ ਤੋਂ ਬਾਅਦ ਬੁਲਾਈ ਹੈ।
ਤੁਹਾਡੇ ਗੱਲ ਉਹ ਨਹੀਂ ਹੈ।
ਫਿਰ ਗੱਲ ਇਹੀ ਆ ਪੱਤਰਕਾਰ
ਤੁਸੀਂ ਕੰਡੈਮ ਕੀਤਾ ਪਹਿਲਾਂ।
ਤੁਸੀਂ ਗੱਲ ਪਤਾ ਕੀ ਹੈ?
ਸਾਹਿਬ,
ਨਹੀਂ ਨਹੀਂ ਨਹੀਂ,
ਗੱਲ ਉਹੀ ਹੈ, ਕਲੇਸ਼ ਦੀ ਗੱਲ ਨਹੀਂ ਹੈ, ਜੋ ਸੱਚਾਈ ਹੈ।
ਕਲੇਸ਼ ਤੁਸੀਂ ਪਵਾਉਂਦੇ ਹੋ।
ਹਾਂ
ਮੈਂ ਜਿਸ ਕੁਲ 'ਚ ਜੰਮਿਆ, ਮੈਂ ਤਾਂ ਉਹਦਾ ਨਾਂ ਪਹਿਲਾਂ ਲਊਂਗਾ, ਬਿਲਕੁਲ ਲੈਣਾ।
ਲਓ, ਜਦੋਂ ਜੰਮ ਜੰਮ ਲਓ, ਜੰਮ ਜੰਮ ਲਓ
ਜੋ ਸਿੱਖ ਧਰਮ ਦੇ ਵਿੱਚ ਜੇ ਕੋਈ ਜੰਮਦਾ ਆ ਤਾਂ ਪਹਿਲਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹੇਗਾ।
ਜੇ ਬਿਲਕੁਲ।
ਤਾਂ ਮੈਂ ਵੀ ਸਿੱਖੀਜ਼ਮ ਦੀ ਪੜ੍ਹਾਈ ਕੀਤੀ ਹੈ।
ਨਹੀਂ, ਮੈਂ
ਜੇ ਮੈਂ ਨਾ ਕਰਾਂ ਤਾਂ ਤੁਸੀਂ ਤਾਂ ਕਹੋ, ਦੱਸੋ ਤੁਸੀਂ ਯੋਧੇ ਕਿਹੜੇ ਗੁਰੂ?
ਫਿਰ ਉਹਦੇ ਕਿਹੜੇ ਪਾਸੋਂ ਹੋ ਗਏ ਨਾ? ਮੈਨੂੰ ਇਹ ਗੱਲ ਮਨਾਣੀ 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 ਮਨਾਣੀ, ਮੈਨੇ ਨਾ ਸੁਣੋ ਤਾਂ ਸਹੀ।
ਪੁੱਛੋ ਉਹਨਾਂ ਨੂੰ, ਜਾ ਕੇ ਪੁੱਛ ਲਓ ਉਹਨਾਂ ਨੂੰ ਨੀਰੇ ਜੀ, ਜਾ ਕੇ ਪੁੱਛ ਲਓ,
ਮਨਾਣੀ ਹੋਟਲ ਦੇ ਵਿੱਚ ਰਾਤ, ਮਨਾਣੀ ਹੋਟਲ ਦੇ ਵਿੱਚ ਰਾਤ ਤੇ ਸਵੇਰ ਨੂੰ ਸ਼ਹੀਦੀ ਪਾ ਗਿਆ।
ਤੁਸੀਂ ਜਾ ਕੇ ਪੁੱਛ ਲਓ ਜਿਹਨੂੰ ਜਿਹਨੂੰ ਕਹਿੰਦੇ ਹੋ,
ਕਿਹਨੂੰ ਪੁੱਛਾਂ ਮੈਂ? ਜਦ ਸੱਚਾਈ ਸਾਰੇ ਮੀਡੀਆ ਦੇ ਅੱਗੇ ਆਈ
ਅਸੀਂ
ਜਾ ਕੇ ਪੁੱਛ ਲਓ ਉੱਥੇ।
ਆ, ਸੱਚਾਈ ਸਾਰੇ ਮੀਡੀਆ ਦੇ ਅੱਗੇ ਆਈ ਹੈ।
ਸਾਨੂੰ ਕਿਸਾਨਾਂ ਨਾਲ ਹਮਦਰਦੀ ਹੈ, ਸਾਨੂੰ ਅੱਤਵਾਦੀਆਂ ਨਾਲ ਨਹੀਂ ਹੈਗੀ। ਪਹਿਲੇ ਨੰਬਰ ਤੇ ਜਿਨ੍ਹਾਂ ਨੂੰ ਜੋ ਭਿੰਡਰਾਂਵਾਲੇ ਦੇ ਜੋ ਬਣੇ ਫਿਰਦੇ ਨਪੁੰਸਕ ਲੋਕ ਨੇ ਜਿਹੜੇ ਜੋ ਭਿੰਡਰਾਂਵਾਲੇ ਦੇ ਟੈਗ ਨਾਲ ਪੂਰੇ ਦੀ ਪੂਰੀ ਕਿਸਾਨ ਦੀ ਲਹਿਰ ਨੂੰ ਬਦਨਾਮ ਕਰ ਰਹੇ ਨੇ।
ਤੁਸੀਂ ਅੱਤਵਾਦੀ ਕਿਹਨੂੰ ਕਹਿੰਦੇ ਹੋ? ਤੇ ਤੁਸੀਂ ਅੱਤਵਾਦੀ, ਤੁਸੀਂ ਇੱਕ ਮਿੰਟ, ਇੰਦਰਾ ਗਾਂਧੀ ਨੂੰ ਕਿਵੇਂ ਸਮਝਦੇ ਹੋ?
ਆਇਰਨ ਲੇਡੀ ਹੈ,
ਮੈਂ ਤਾਂ ਸਮਝਦਾ ਹੀ ਨਹੀਂ ਹੈ।
ਨਹੀਂ, ਕੀ ਹੈ,
ਆਇਰਨ ਲੇਡੀ ਹੈ,
ਮੇਰੀ ਗੱਲ ਸੁਣੋ,
ਕੀ ਹੈ ਉਹ ਤੁਹਾਡੇ ਵਾਸਤੇ?
ਆਇਰਨ ਲੇਡੀ ਹੈ, ਆਇਰਨ ਲੇਡੀ ਹੈਗੀ ਆ, ਪੂਰਾ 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 ਇੰਡੀਆ ਵਾਸਤੇ ਆ।
ਆਇਰਨ ਲੇਡੀ ਹੈ ਨਾ? ਸੁਣ ਲਓ, ਤੁਹਾਡੇ ਵਾਸਤੇ ਆਇਰਨ ਲੇਡੀ ਹੈ। ਮੈਨੂੰ ਸਵਾਲ ਹੁਣ ਗੱਲ ਪੂਰਾ ਹੋਣ ਦਿਓ।
ਹਾਂ ਹਾਂ, ਅੱਛਾ ਜੀ, ਠੀਕ ਹੈ ਜੀ।
ਤੁਹਾਡੇ ਵਾਸਤੇ ਆਇਰਨ ਲੇਡੀ ਹੈ, ਪੂਰੇ ਇੰਡੀਆ ਵਾਸਤੇ ਆਇਰਨ ਲੇਡੀ ਹੋਊਗੀ, ਕੁਝ ਲੋਕਾਂ ਵਾਸਤੇ ਨਹੀਂ ਹੈਗੀ। ਅੱਛਾ, ਸਮਝ ਲਓ, ਗੱਲ ਸੁਣ ਲਓ, ਗੱਲ ਸੁਣ ਲਓ।
ਕਿਉਂ ਨਹੀਂ ਹੈਗੀ? ਅੱਛਾ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਭਾਵਨਾਵਾਂ ਨੇ, ਤੁਹਾਡੀਆਂ ਭਾਵਨਾਵਾਂ ਨੇ, ਉਹਨਾਂ ਦੀਆਂ ਭਾਵਨਾਵਾਂ ਨੇ। ਭਿੰਡਰਾਂਵਾਲਾ ਕਿਸੇ ਵਾਸਤੇ ਹੀਰੋ ਹੈ, ਤੁਹਾਡੇ ਵਾਸਤੇ ਜੋ ਮਰਜ਼ੀ ਹੈ, ਤੁਹਾਡੀ ਭਾਵਨਾ ਇਹ ਉਹਨਾਂ ਦੀ ਭਾਵਨਾਵਾਂ ਹੈ।
ਅੱਤਵਾਦੀ ਹੈ, ਜਿਹਦੇ ਹੱਥ ਮਰਜ਼ੀ ਰਵੇ।
ਤੇ ਫਿਰ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ ਹੈਗਾ, ਤੁਹਾਡੇ ਹਿਸਾਬ ਨਾਲ ਸਿਸਟਮ ਨਹੀਂ ਚੱਲਣਾ।
ਦੇਖੋ ਗੱਲ ਹਾਂ, ਅੱਗੇ ਗੱਲ ਕਰੋ, ਗੱਲ ਕਰੋ, ਤੁਸੀਂ ਗੱਲ ਕੀ ਕਰਨੀ, ਗੱਲ ਕਰੋ।
ਤੇ
ਹੁਣ ਮੈਂ ਤੁਹਾਨੂੰ ਕਿਸਾਨਾਂ ਦੀ ਜਿਹੜੀ ਕਿਸਾਨਾਂ ਦੇ ਹਿੱਤ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਨਾ, ਸਾਡੇ ਜਿਹੜੇ ਪੰਜਾਬ ਦਾ ਜਿਹੜਾ ਕਿਸਾਨ ਆ, ਸੈਂਟਰ ਸਰਕਾਰ ਵੱਲੋਂ 8 ਲੱਖ ਕਿਸਾਨ ਦਾ ਨਾ ਜਿਹੜੀ ਸਾਲਾਨਾ ਯੋਜਨਾ ਮਿਲਦੀ, ਕਿਸਾਨ ਯੋਜਨਾ ਦੇ 6000 ਰੁਪਏ ਸਾਲਾਨਾ ਆਉਂਦੇ ਸੀ, ਪੰਜਾਬ ਦੇ 8 ਲੱਖ ਕਿਸਾਨ ਦੀ ਕੈਂਸਲ ਕਰਦੀ।
6000 ਰੁਪਏ ਯੋਜਨਾ ਸਾਲਾਨਾ
ਪੱਤਾ ਬਿਲਕੁਲ ਜੀ।
ਹਾਂਜੀ ਹਾਂ, ਮੈਨੂੰ ਪਹਿਲਾਂ ਮੇਰੀ ਗੱਲ, ਉਹ ਮੈਂ ਉਸ ਗੱਲ ਦੇ ਉੱਤੇ ਗੱਲ ਨਹੀਂ ਕਰੂੰਗਾ, ਚਾਹੇ ਸਾਲਾਨਾ।
ਕਿੰਨੇ ਮਹੀਨਾ ਕਿੰਨਾ ਬਣਦਾ ਵਾ? ਇੱਕ ਇੱਕ ਮਹੀਨੇ ਦਾ ਕਿੰਨਾ ਬਣਦਾ? ਨਹੀਂ ਨੀਰਜ ਜੀ, ਮਹੀਨਾ ਕਿੰਨਾ ਬਣਦਾ? ਮਹੀਨਾ ਕਿੰਨਾ ਬਣਦਾ 6000 ਦਾ?
ਭਾਈ ਸਾਹਿਬ, ਪਹਿਲਾਂ ਮੈਂ ਤੁਹਾਨੂੰ ਕੀ ਗੱਲ ਕਰਦਾ, ਮੈਂ ਤੁਹਾਨੂੰ ਜਵਾਬ, ਮੈਂ ਤੁਹਾਨੂੰ ਪੁਸ਼ਟੀ ਨਹੀਂ ਕਰਨੀ, ਮੈਂ ਤੁਹਾਨੂੰ ਪੁਸ਼ਟੀ ਨਹੀਂ
ਮੈਨੂੰ ਮੈਥ ਨਹੀਂ ਆਉਂਦਾ, ਤੁਸੀਂ ਦੱਸ ਦਿਓ। 6000 ਦਾ ਮਹੀਨਾ ਕਿੰਨਾ ਬਣਦਾ ਨੀਰਜ ਜੀ?
ਦੇਖੋ, ਮੇਰੀ ਗੱਲ
ਕਰਨੀ,
ਦੱਸ ਦਿਓ ਮਾੜਾ ਹੇਮੰਤ ਜੀ।
ਸੁਣੋ ਆ, ਨਹੀਂ ਨਹੀਂ ਨਹੀਂ, ਆ ਤਾਂ
ਮੈਂ ਤੁਹਾਨੂੰ ਪੁਸ਼ਟੀ ਕਰਨੀ ਨਹੀਂ, ਤੁਹਾਡਾ ਸਵਾਲ ਦਾ ਜਵਾਬ ਨਹੀਂ ਮੈਂ
ਨਹੀਂ ਨਹੀਂ, ਇੱਕ ਮਿੰਟ, ਉਹ ਯਾਰ
ਤੁਸੀਂ
ਦੇਣਾ।
ਮੇਰੇ ਸਵਾਲ ਦਾ ਜਵਾਬ
ਕਿਹੜੀ ਗੱਲ ਦਾ?
ਨਾ ਇੱਕ ਮਿੰਟ, 6000 ਦੀ ਗੱਲ ਜਿਹੜੀ ਕਰ ਰਹੇ ਜੋ ਸਾਡੇ ਤੁਹਾਡਾ ਮੇਰੀ ਗੱਲ 500 ਬਣਦਾ ਹੋਵੇ, ਮੇਰੀ ਸੁਣ ਤਾਂ ਲਓ।
ਲੈ ਲਓ। 6000 ਮਹੀਨਾ ਕਿੰਨਾ ਬਣਦਾ? ਸ਼ਾਇਦ ਮੇਰਾ ਮੈਥ ਕਮਜ਼ੋਰ ਆ, 500 ਰੁਪਏ ਮਹੀਨਾ ਬਣਦਾ ਸ਼ਾਇਦ, 500 ਰੁਪਏ ਮਹੀਨਾ ਬਣਦਾ, 500 ਮਹੀਨਾ ਬਣਦਾ। ਤੇ ਜਿਹੜੇ ਪ੍ਰਵਾਸੀ ਤੁਸੀਂ
ਪੂਰੇ ਇੰਡੀਆ ਦੇ ਵਿੱਚ,
ਪੂਰੇ
ਗੱਲ ਕਰਦੇ ਹੋ,
ਪੂਰੇ ਇੰਡੀਆ, ਮੇਰੀ ਗੱਲ ਤਾਂ ਸੁਣ ਲਓ, ਪੂਰੇ
ਇੰਡੀਆ ਦੇ ਵਿੱਚ ਪੰਜਾਬ ਨੂੰ, ਪੰਜਾਬ ਦੇ ਕਿਸਾਨ ਦਾ ਕੈਂਸਲ ਕਿਉਂ ਕੀਤਾ?
ਪੂਰੇ ਇੰਡੀਆ ਦਾ ਨਹੀਂ ਕੀਤਾ, ਪੂਰੇ ਭਾਰਤ ਦਾ ਨਹੀਂ ਕੀਤਾ।
ਪੂਰੇ ਇੰਡੀਆ ਦਾ ਕਰਦੇ ਫਿਰ ਤਾਂ ਮੰਨਦੇ।
ਅਸੀਂ ਇਹੀ ਗੱਲ ਕਰ ਰਹੇ ਹਾਂ, ਜੇ ਕਰਨਾ ਪੂਰੇ ਭਾਰਤ ਦਾ ਕਰੇ। ਕਿਸਾਨ ਕੇ ਪੰਜਾਬ 'ਚ ਹੀ ਬੈਠਾ ਆ, ਠੀਕ ਹੈ। ਆਲ ਓਵਰ ਇੰਡੀਆ ਦੇ ਵਿੱਚ 65% ਜਿਹੜੀ ਹੈ ਕਿਸਾਨੀ, ਆਪਣੀ ਪਿੰਡ ਜਿਹੜੇ ਨੇ 65% ਨੇ ਆਬਾਦੀ ਜਿਹੜੀ ਹੈ, ਕਿਸਾਨਾਂ ਸਿਰ ਤੇ ਰੋਟੀ ਚੱਲਦੀ ਹੈ।
ਜਦੋਂ ਆਜ਼ਾਦੀ ਮਿਲੀ ਸੀ, ਜਦੋਂ ਆਜ਼ਾਦੀ ਮਿਲੀ ਸੀ, ਉਹ ਇਕੱਲੇ ਪੰਜਾਬ ਨੂੰ ਮਿਲੀ ਕਿ ਪੂਰੇ ਭਾਰਤ ਨੂੰ ਮਿਲੀ ਹੈ?
ਪੂਰੇ ਭਾਰਤ ਨੂੰ ਮਿਲੀ ਆ ਤੇ ਯੋਗਦਾਨ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੈ ਨਾ ਜੀ।
ਤੇ ਉਦੋਂ ਸੱਤ ਵਜੇ ਤੇ ਫਿਰ ਅੱਜ ਫਿਰ ਤਾਂ ਹੀ ਪੰਜਾਬ ਵੀ ਉੱਠਦਾ ਨਾ।
ਤੇ ਪੰਜਾਬ ਹੀ ਉੱਠਦਾ ਸੀ,
ਪੰਜਾਬ
ਪੰਜਾਬ ਉੱਠਿਆ ਤੇ ਪੰਜਾਬ ਦੇ ਨਾਲ, ਪਰ ਅਸੀਂ ਉਹ ਅੱਤਵਾਦੀਆਂ ਦੇ, ਦੇਸ਼ ਧਰੋਹੀਆਂ ਦੇ ਖਿਲਾਫ ਹੈ।
ਤਾਂ ਹੀ ਤਾਂ ਖੜੇ ਆ ਨਾਲ ਨਾਲ ਉਹਨਾਂ ਦੇ।
ਜਿਹੜਾ ਦੇਸ਼ ਧਰੋਹੀ ਉਹਨੂੰ ਦੇਸ਼ ਧਰੋਹੀ ਕਹਿਣਾ ਵਾ, ਜਿਹੜਾ ਨਾ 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 ਕਿਵੇਂ ਲਾ ਦੇ।
ਭਾਵਨਾਵਾਂ ਨੇ ਜੀ। ਤੁਸੀਂ ਇੰਦਰਾ ਗਾਂਧੀ ਦੀ ਫੋਟੋ ਲਾ ਕੇ ਬਹਿ ਜਾਓ ਉੱਥੇ, ਇੰਦਰਾ ਗਾਂਧੀ ਦੀ ਫੋਟੋ ਲਾ ਕੇ ਬਹਿ ਜਾਓ ਉੱਥੇ।
ਤੇ ਭਾਈ ਸਾਹਿਬ, ਫਿਰ ਮੇਰੀ ਗੱਲ ਨੂੰ ਸੁਣੋ, ਉੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲੱਗ ਰਹੇ, ਖਾਲਿਸਤਾਨ ਦੇ ਕਿਸਾਨ ਅੰਦੋਲਨ ਦੇ ਵਿੱਚ ਲੱਗ ਰਹੇ ਆ।
ਕਿੱਥੇ ਲੱਗਦੇ ਆ? ਕਿੱਥੇ ਲੱਗਦੇ ਆ? ਦੱਸੋ, ਦਿਖਾਓ ਕਿੱਥੇ ਲੱਗੇ ਆ, ਦਿਖਾਓ ਕਿੱਥੇ ਲੱਗੇ ਆ।
ਕਿਸਾਨ ਅੰਦੋਲਨ ਤੁਹਾਡੇ ਮੀਡੀਆ ਦੇ ਭਰਾ ਜਿਹੜੇ ਚੱਲ, ਕਿਉਂ ਨਹੀਂ ਹੈਗਾ,
ਨਹੀਂ, ਕਿਤੇ ਨਹੀਂ ਹੈਗਾ, ਨਹੀਂ ਹੈਗਾ।
ਦੇਖੋ, ਨਹੀਂ ਨਹੀਂ ਨਹੀਂ, ਬਹੁਤ ਬਹੁਤ ਕੁਝ ਖਨੌਰੀ ਬਾਰਡਰ ਦੇ ਉੱਪਰ ਵੀ ਇਹਨਾਂ ਨੇ ਬਹੁਤ ਵੱਡੇ ਗਲੋਬ ਦੇ ਗੁਬਾਰੇ ਬਣਾ ਕੇ "ਵੀ ਵਾਂਟ ਖਾਲਿਸਤਾਨ" ਲਿਖਾਇਆ ਗਿਆ।
ਕਿਉਂ ਨਹੀਂ ਹੈਗਾ?
ਕਿੱਥੇ? ਦੱਸ ਬਈ,
ਕਿਹਨੇ ਲਿਖਿਆ? ਨਹੀਂ,
ਇਹ ਤਾਂ ਹੈ ਹੀ ਖੁਜਲਿਸਤਾਨ ਆ,
ਹਵਾ 'ਚ ਗੱਲਾਂ ਨਾ ਕਰੋ ਹੇਮੰਤ ਜੀ, ਹਵਾ 'ਚ
ਹਵਾ 'ਚ ਗੱਲਾਂ ਨਹੀਂ ਆ।
ਇਹ ਤਾਂ ਹੈ ਹੀ ਖੁਜਲਿਸਤਾਨ
ਗੱਲਾਂ ਨਹੀਂ।
ਤੁਹਾਨੂੰ ਅਸੀਂ ਤੁਹਾਡੇ ਚੈਨਲ ਤੇ ਲਿੰਕ ਭੇਜ ਦਾਂਗੇ, ਕੋਈ ਏਦਾਂ ਦੀ ਗੱਲਾਂ ਨਹੀਂ ਹੈ।
ਆ, ਇਹ ਤਾਂ ਖੁਜਲਿਸਤਾਨ ਹੈ।
ਜਾਂ ਤੁਸੀਂ ਕਹੋ ਨਾ ਕਿ ਪੂਰਾ ਪੂਰਾ ਮੈਂ ਚਿੱਠਾ ਤਿਆਰ ਕਰਕੇ ਆਇਆ, ਤਾਂ ਗੱਲਾਂ ਦੇ ਵਿੱਚੋਂ ਗੱਲਾਂ ਨਹੀਂ ਬਣਦੀਆਂ।
ਨਹੀਂ ਚਿੱਠਾ ਜੇ ਤੁਸੀਂ ਜੇ ਗੱਲ, ਹਾਂ
ਤੁਸੀਂ ਜਿਹੜੀ ਗੱਲ ਦੀ ਗੱਲ ਕਰਨੀ ਹੈ, ਉਸ ਗੱਲ ਦੀ ਮੈਂ ਗੱਲ ਕਰ ਰਿਹਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੋਲ ਰਿਹਾ, ਕੋਈ ਝੂਠ ਤਾਂ ਬੋਲ ਨਹੀਂ ਰਿਹਾ ਕਿ ਜੋ ਨਾਰੇ ਲੱਗਦੇ ਨੇ, ਬਦਨਾਮ ਕੌਣ ਹੋ ਰਿਹਾ? ਕਿਸਾਨ। ਸਿੱਖ ਭਾਈਚਾਰਾ ਬਦਨਾਮ ਹੋ ਰਿਹਾ ਜਿਹੜੇ ਇੱਥੇ ਬੈਠੇ ਨੇ।
ਹੁਣ ਤੁਸੀਂ ਮੈਨੂੰ ਇਹ ਦੱਸੋ ਨਾ,
ਹਿੰਦੂ ਭਾਈਚਾਰਾ ਨੇੜੇ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਇਹ ਤਾਂ ਲੰਗਰ ਨਹੀਂ ਲਾ ਸਕਦੇ, ਅਸੀਂ ਲੰਗਰ ਨਹੀਂ ਲਾ ਸਕਦੇ।
ਹਿੰਦੂ ਭਾਈਚਾਰਾ ਪ੍ਰਧਾਨ ਜੀ,
ਜੈ ਸ਼੍ਰੀ ਰਾਮ ਦੇ ਉੱਥੇ ਮਾੜੇ ਸ਼ਬਦ ਬੋਲੇ ਗਏ ਨੇ।
ਉੱਥੇ ਨਾ ਟਾਇਰਾਂ ਦੀਆਂ ਸੇਵਾ, ਜਿਹੜੇ ਉੱਥੇ ਜਿਹੜੇ ਉਹਨਾਂ ਦੇ ਟਾਇਰ ਟੂਰ ਖਰਾਬ ਹੋਏ ਸੀ, ਹਿੰਦੂ ਵੀਰ ਹੀ ਉੱਥੇ ਗਏ ਸੀ
ਕਿਉਂ ਬੋਲੇ ਗਏ ਨੇ?
ਤੇ ਮੈਂ ਉਹੀ ਤਾਂ ਮੈਂ ਕਹਿ ਰਿਹਾ ਵਾਂ ਤੇ ਉਹ ਕਰ ਤੁਸੀਂ ਕਿਉਂ ਰੌਲਾ ਪਾਉਂਦੇ ਹੋ
ਸੇਵਾ ਕਰਨ ਵਾਸਤੇ। ਮੈਂ ਤੁਹਾਨੂੰ ਕੀ ਕਰ, ਅਸੀਂ ਕਰਦੇ ਤਾਂ ਪਏ ਆ, ਪਰ ਅਸੀਂ ਉਹ ਅੱਤਵਾਦੀਆਂ ਦੇ ਨਾਲ ਜਾ ਕੇ ਨਹੀਂ ਮਿਲਣਾ। ਜਿਹੜੇ ਉੱਥੇ ਜਿਹੜੇ 5-7 ਲੋਕ ਜਿਹੜੇ ਖਰਾਬ ਕਰਦੇ ਪਏ ਨਾ, ਉਹਨਾਂ ਦੇ ਖਿਲਾਫ ਅਸੀਂ ਬੋਲਣਾ ਹੀ ਬੋਲਣਾ।
ਜੀ? ਧੰਨਵਾਦ, ਧੰਨਵਾਦ। ਜੀ, ਧੰਨਵਾਦ, thank you. ਤਾਂ ਤੁਸੀਂ ਸੁਣਿਆ ਸਨ ਹੇਮੰਤ ਠਾਕੁਰ ਤੇ ਨੀਰਜ, ਜਿਹੜੇ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦੇ ਆਗੂ ਨੇ, ਕਿਤੇ ਨਾ ਕਿਤੇ ਪੰਜਾਬ 'ਚ ਪਿਛਲੇ ਸਮੇਂ ਤੋਂ ਹੋ ਰਹੇ ਐਨਕਾਊਂਟਰਾਂ ਨੂੰ ਜਸਟੀਫਾਈ ਕਰਦੇ ਨਜ਼ਰ ਆ ਰਹੇ। ਜਿਹੜੇ ਪੰਜਾਬ 'ਚ ਐਨਕਾਊਂਟਰ ਹੋਏ ਨੇ ਉਹ ਸਹੀ ਕੀਤੇ ਨੇ, ਸਰਕਾਰ ਨੂੰ ਜੜੋਂ ਖਤਮ ਕਰ ਦੇਣਾ ਚਾਹੀਦਾ, ਇਹ ਜਿਹੜੇ ਗੈਂਗਸਟਰ ਹੈਗੇ ਨੇ ਨਾ, ਐਨਕਾਊਂਟਰ ਜਿਹੜਾ ਧੜਾ ਧੜ ਕਰ ਦੇਣਾ ਚਾਹੀਦਾ ਹੈ। ਕਿਸਾਨਾਂ ਦੇ ਸਮਰਥਨ 'ਚ ਕਹਿੰਦੇ ਅਸੀਂ ਹੈਗੇ ਹਾਂ, ਪਰ ਉੱਥੇ ਜਿਹੜੇ ਨਾਅਰੇ ਲੱਗਦੇ ਨੇ, ਖਾਲਿਸਤਾਨ ਦੇ ਨਾਅਰੇ ਲੱਗਦੇ ਨੇ, ਜਾਂ ਉੱਥੇ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੈ ਤੇ ਜਾਂ ਉੱਥੇ ਦੀਪ ਸਿੱਧੂ ਦੀ ਫੋਟੋ ਲੱਗੀ ਹੈ, ਅਸੀਂ ਉਸ ਦੇ ਨਾਲ ਸਹਿਮਤ ਨਹੀਂ ਹਾਂ। ਜੋ ਵਿਚਾਰ ਨੇ ਨੀਰਜ ਹੋਰਾਂ ਦੇ ਜਾਂ ਹੇਮੰਤ ਠਾਕੁਰ ਦੇ, ਤੁਸੀਂ ਉਸ ਨਾਲ ਸਹਿਮਤ ਹੈਗੇ ਜਾਂ ਨਹੀਂ ਹੈਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਇੰਦਰਪਾਲ ਸਿੰਘ ਧੂਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ੍ਰੀ ਅਕਾਲ।